ਜੇ ਕਹਿੰਦੇ ਆ ਵੀ ਅਸੀਂ ਭ੍ਰਿਸ਼ਟਾਚਾਰ ਖਤਮ ਕਰਤਾ, ਜੇ ਐਚ ਐਸ ਭੁੱਲਰ ਜਿਹੜਾ ਡੀਆਈਜੀ ਆ ਉਹਦੀ ਪ੍ਰਾਪਰਟੀ ਦੇ ਵੇਰਵੇ ਆ, ਹੋਰ ਜਿਹੜੇ ਆਈਏਐਸ ਅਫਸਰ ਨੇ, ਇਹਨਾਂ ਸਾਰਿਆਂ ਦੀ ਸੀਬੀਆਈ ਜਾਂਚ ਕਰਾ ਲਓ। ਵੱਡੇ ਹਿੱਸੇ ਕ੍ਰਿਸ਼ਨੂ ਦੇ ਡੈਰੀ ਤੋਂ ਜਿਹੜੇ ਹੈਗੇ ਆ ਵੱਡੇ ਵੱਡੇ ਇਹਨਾਂ ਦੇ ਐਮਪੀ, ਇਹਨਾਂ ਦੇ ਐਮਐਲਏ, ਇਹਨਾਂ ਦੇ ਮੰਤਰੀ ਅੰਦਰੋਂ ਅੰਦਰ ਕੰਬੇ ਹੋਏ ਆ। ਕੱਲ੍ਹ ਹੀ ਸਾਨੂੰ ਇਹਨਾਂ ਦਾ ਇੱਕ ਖਾਸ ਸਰਪੰਚ ਜਿਹੜਾ ਹੈਗਾ ਉਹ ਮਿਲਿਆ, ਜਦੋਂ ਉਹਨੂੰ ਪੁੱਛਿਆ ਬਈ ਕਿੰਨੇ ਕਿ ਤਨਖਾਹ ਤਨਖੂਹ ਮਿਲ ਜਾਂਦੀ ਆ, ਹੱਸ ਕੇ ਕਹਿੰਦੇ ਸਾਨੂੰ ਦੋ ਹਜ਼ਾਰ ਰੁਪਇਆ ਤਨਖਾਹ, ਪਰ ਸਰਕਾਰ ਨੇ ਦਿੱਤੀ ਨਹੀਂ ਹੈਗੀ। ਕੇਜਰੀਵਾਲ ਜਾ ਕੇ ਕਹਿ ਰਿਹਾ ਵੀ ਭਗਵੰਤ ਮਾਨ ਨੇ ਹੜ੍ਹ ਆਏ ਸੀਗੇ ਵੱਡੇ ਪੱਧਰ ਤੇ, ਤੇ ਭਗਵੰਤ ਮਾਨ ਨੇ ਪਰ ਏਕੜ ਲੋਕਾਂ ਦੀ ਗਰਦੌਰੀ ਤੋਂ ਪਹਿਲਾਂ ਪੰਜਾਹ ਪੰਜਾਹ ਹਜ਼ਾਰ ਆ ਜਿਹੜਾ ਉਹਨਾਂ ਦੇ ਖਾਤਿਆਂ 'ਚ ਪਾਤਾ। ਜੇ ਸਾਰਾ ਕੁਝ ਕੀਤਾ ਹੁੰਦਾ ਤਾਂ ਜਥੇਬੰਦੀਆਂ ਨੂੰ ਅੱਜ ਆਉਣਾ ਨਹੀਂ ਪੈਂਦਾ।
ਤਾਂ ਕਹਿੰਦੇ ਇਨਕਲਾਬ ਆਇਆ ਹੋਇਆ ਪੰਜਾਬ 'ਚ।
ਕਿਸਾਨ ਵੱਡੀ ਪੱਧਰ ਤੇ ਖੁਦਕੁਸ਼ੀਆਂ ਕਰ ਰਹੇ ਆ। ਇਨਕਲਾਬ ਕਾਹਦੇ ਨਾਲ ਆ ਗਿਆ? ਇਨਕਲਾਬ ਤਾਂ ਇਹਨਾਂ ਦਾ ਆਇਆ ਹੋਇਆ।
ਉਹਨਾਂ ਪੰਜਾਹਾਂ ਪਿੰਡਾਂ 'ਚ ਲੋਕਾਂ ਦੀ ਕਚਹਿਰੀ ਵਿੱਚ ਜਾਵਾਂਗੇ ਵੀ ਇਹ ਇਨਕਲਾਬ ਦਾ ਜਿਹੜਾ ਭੇਸ ਧਾਰ ਕੇ ਲੋਕਾਂ ਦੇ ਵਿੱਚ ਆਏ ਆ, ਉਹ ਕੱਲੀ ਕੱਲੀ ਗੱਲ ਦਾ ਅੱਜ ਤਰਨਤਾਰਨ ਹਲਕੇ 'ਚ ਪ੍ਰਗਟਾਵਾ ਕਰਾਂਗੇ।
ਉਹਨਾਂ ਦੀ ਪੂਰੀ ਕਰਨ ਦੀ ਬਜਾਏ ਉਹਨਾਂ ਦੇ ਨਾਲ ਜਿਹੜਾ ਲਾਠੀਚਾਰਜ ਕਰਦੇ ਆ। ਇਹ ਸਨਮਾਨ ਦਿੰਦੇ ਆ ਵੀ ਲੋਕ ਜਦੋਂ ਹੱਕ ਮੰਗਣਗੇ ਅਸੀਂ ਲੋਕਾਂ ਨੂੰ ਡਾਂਗਾ ਦੇਣੀਆਂ, ਲੋਕਾਂ ਨੂੰ ਫਿਰ ਜਿਹੜਾ ਹੈਗਾ ਉਹ ਸੁਧਾਰਨਾ ਹੈਗਾ। ਇਹ ਜਿਹੜਾ ਸਰਕਾਰ ਦਾ ਖਾਕਾ ਹੈਗਾ ਜੀ। ਇਹ ਇਹਨਾਂ ਦੀ ਪਾਰਟੀ ਕਹਿੰਦੀ ਸੀ ਅਸੀਂ ਦਿੱਲੀ ਦੇ ਵਿੱਚ ਕੈਪਸੂਲ ਬਣਾਤਾ ਜਿਹੜਾ ਪਰਾਲੀ ਨੂੰ ਅਸੀਂ ਸੁੱਟਾਂਗੇ ਤੇ ਨਾਲ ਦੀ ਨਾਲ ਰੇਹ ਬਣ ਜੂਗੀ। ਉਹ ਕਿੱਧਰ ਗਏ ਕੈਪਸੂਲ ਇਹਨਾਂ ਦੇ? ਮਤਲਬ ਕਿ ਕਿਸਾਨਾਂ ਨਾਲ ਵੀ ਧੋਖਾ, ਵਿਦਿਆਰਥੀਆਂ ਨਾਲ ਵੀ ਧੋਖਾ, ਮੁਲਾਜ਼ਮਾਂ ਨਾਲ ਵੀ ਧੋਖਾ, ਵਪਾਰੀਆਂ ਨਾਲ ਵੀ ਧੋਖਾ। ਇਹ ਵਫਾ ਕਿਹਦੇ ਨਾਲ ਕਰਦੇ ਆ? ਹੁਣ ਜਦੋਂ ਆ ਨਗਰ ਨਿਗਮ ਦੀਆਂ ਤੇ ਨਗਰ ਕੌਂਸਲ ਦੀਆਂ ਚੋਣਾਂ ਆ ਰਹੀਆਂ, ਲੋਕ ਦੱਸ ਦੇਣਗੇ ਇਹਨਾਂ ਨੂੰ ਵੀ ਤੁਸੀਂ ਕੀ ਹੋ।
ਵੀ ਇਹ ਪੜ੍ਹਾਈ ਦਾ ਮਾਹੌਲ ਹੀ ਨਹੀਂ ਬਣਨ ਦਿੰਦੇ। ਕਦੇ ਕੈਂਪ ਲਾ ਦੇਣੇ ਆ, ਕਦੇ ਜਾਣੀ ਫਾਲਤੂ ਦੀਆਂ ਜਿਹੜੀਆਂ ਐਕਟੀਵਿਟੀਜ਼ ਆ ਉਹ ਹੈ ਵੀ ਸਿਲੇਬਸ ਤਾਂ ਕਰਾਉਣ ਹੀ ਨਹੀਂ ਦੇਣਾ, ਬੱਚਿਆਂ ਨੂੰ ਤਾਂ ਲਾਵਾਰਸ ਛੱਡਿਆ ਹੋਇਆ।
ਪੰਜ ਹਜ਼ਾਰ ਪੈਨਸ਼ਨ ਦੇਣੀ, ਅਠਵੰਜਾ ਸਾਲ ਦੀ ਉਮਰ 'ਚ ਦੇਣੀ। ਫਿਰ ਇੱਥੇ ਐਮਐਲਏ ਕਿਵੇਂ ਸੱਠ ਹਜ਼ਾਰ ਬੇਸਿਕ ਪੇ ਤੇ ਸਵਾ ਲੱਖ ਪੈਨਸ਼ਨ ਲੈਣ ਜੋਗਾ ਹੋ ਗਿਆ ਪੰਜ ਸਾਲ ਦੀ ਟਰਮ ਦੇ ਵਿੱਚ? ਮੁੱਖ ਮੰਤਰੀ ਕਿਵੇਂ ਪੈਨਸ਼ਨ ਲੈਣ ਜੋਗਾ ਹੋ ਗਿਆ?
ਜਿੱਦੇ ਮੇਰੇ ਕੋਲ ਹਰਾ ਪੈਨ ਆ ਗਿਆ, ਹਰੇ ਪੈਨ ਦੇ ਨਾਲ ਸਭ ਤੋਂ ਪਹਿਲਾਂ ਪੁਰਾਣੀ ਪੈਨਸ਼ਨ ਬਹਾਲ ਹੋਊ। ਹਰਾ ਪੈਨ ਉਹਨੇ ਚਲਾਇਆ ਕਾਰਪੋਰੇਟਾਂ ਵਾਸਤੇ। ਮਾਸਟਰ ਦਾ ਪੁੱਤ ਸੀ ਜਦੋਂ ਉਹਨੂੰ ਉਦੋਂ ਤੱਕ ਸੀਗਾ ਜੀ ਪਤਾ, ਉਹ ਹੁਣ ਇਹ ਭੁਲੇਖਾ ਕੱਢ ਲਓ, ਉਹ ਹੁਣ ਜਿਹੜਾ ਹੈਗਾ ਉਹ ਹਾਕਮ ਆ, ਉਹ ਰਾਜਾ। ਉਹ
ਏਰੀਆ ਹੜ੍ਹਾਂ ਨਾਲ ਬਹੁਤ ਪ੍ਰਭਾਵਿਤ ਰਿਹਾ। ਇਹ ਉਹ ਏਰੀਆ ਵੀ ਜਿੱਥੇ ਸਭ ਤੋਂ ਵੱਡੀ ਤਬਾਹੀ ਮੱਚੀ ਆ ਸਤਲੁਜ ਦੇ ਆਲੇ ਦੁਆਲੇ। ਕਿਸੇ ਬੰਦੇ ਤੋਂ ਪੁੱਛ ਲਓ, ਇੱਥੇ ਕੁਛ ਨਹੀਂ ਕੀਤਾ ਸਰਕਾਰ ਨੇ।
ਲੋਕਾਂ ਨੂੰ ਸੌਖੇ ਕਰਨਾ, ਇਹ ਕੋਈ ਮੁੱਦਾ ਨਹੀਂ ਹੈ। ਅਸਲ 'ਚ ਲੋਕਾਂ ਤੋਂ ਖੋਹਣਾ ਕਿਵੇਂ ਟੇਢੇ ਢੰਗ ਨਾਲ, ਉਹ ਉਸ ਨੀਤੀ ਤੇ ਚੱਲੇ ਹੋਏ ਨੇ।
ਇਹ ਕਹਿੰਦਾ ਸੀ ਮੀਟਿੰਗਾਂ ਦਿੰਨੇ ਆ। ਇਹ ਇੱਕੋ ਇੱਕ ਮੁੱਖ ਮੰਤਰੀ ਜਿਹੜਾ ਵਾਰੀ-ਵਾਰੀ ਮੀਟਿੰਗਾਂ ਦਿੰਦਾ ਤੇ ਮੀਟਿੰਗਾਂ ਨਹੀਂ ਕਰਦਾ।
ਤਰਨਤਾਰਨ ਜਿਮਨੀ ਚੋਣ ਦੇ ਵਿੱਚ ਜਿੱਥੇ ਵੱਖ-ਵੱਖ ਪਾਰਟੀਆਂ ਆਪਣਾ ਪ੍ਰਚਾਰ ਕਰ ਰਹੀਆਂ, ਉੱਥੇ ਪੰਜਾਬ ਭਰ ਦੇ ਬੇਰੁਜ਼ਗਾਰ ਮੁਲਾਜ਼ਮ ਆਪਣਾ ਪ੍ਰਚਾਰ ਕਰਨ ਆ ਰਹੇ ਨੇ। ਉਹ ਕਿਹੜਾ ਪ੍ਰਚਾਰ ਕਰਨ ਆ ਰਹੇ ਨੇ, ਸਰਕਾਰ ਨੂੰ ਕੀ ਕਹਿਣ ਆ ਰਹੇ ਨੇ, ਇਸ ਵਿਸ਼ੇ ਤੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਡੀਟੀਐਫ ਦੇ ਆਗੂ ਨੇ ਦਿਗਵਿਜੇ, ਬਾਕੀ ਇਹਨਾਂ ਦੇ ਸਾਥੀ ਨੇ। ਪੂਰਾ ਡੀਟੀਐਫ ਅੱਜ ਤਰਨਤਾਰਨ ਦੇ ਪਿੰਡੋਂ ਪਿੰਡੀ ਜਾਵੇਗਾ, ਕੀ ਸੁਨੇਹਾ ਦੇਵੇਗਾ, ਕਿਹਨੂੰ ਵੋਟ ਪਾਉਣ ਲਈ ਕਵੇਗਾ, ਇਹ ਸਾਰੀ ਗੱਲਬਾਤ ਕਰਦੇ ਹਾਂ। ਪਾਰਟੀਆਂ ਤਾਂ ਪ੍ਰਚਾਰ ਕਰਨ ਆ ਰਹੀਆਂ ਜੀ, ਵੋਟਾਂ ਲੈਣੀਆਂ, ਤੁਸੀਂ ਕੀ ਕਰਨ ਜਾ ਰਹੇ ਹੋ ਅੱਜ ਪਿੰਡਾਂ ਦੇ ਵਿੱਚ?
ਸਾਡਾ ਵੋਟਾਂ ਵਾਲੇ ਕੰਮ ਨਾਲ ਤਾਂ ਕੋਈ ਸਰੋਕਾਰ ਨਹੀਂ। ਸਾਡਾ ਸਰੋਕਾਰ ਇਹ ਆ ਵੀ ਜਦੋਂ ਦੋ ਹਜ਼ਾਰ ਬਾਈ 'ਚ ਇਹਨਾਂ ਦੀ ਸਰਕਾਰ ਬਣੀ ਆ ਜਾਂ ਇਹਨਾਂ ਨੇ ਸਰਕਾਰ ਦਾ ਪ੍ਰਚਾਰ ਕੀਤਾ, ਇਹਨਾਂ ਨੇ ਮੁਲਾਜ਼ਮਾਂ ਵਾਸਤੇ ਸਭ ਤੋਂ ਪਹਿਲੀ ਗੱਲ ਇਹ ਰੱਖੀ ਆ ਆਪਦੇ ਚੋਣ ਮੈਨੀਫੈਸਟੋ ਦੇ ਵਿੱਚ ਵੀ ਅਸੀਂ ਸਰਕਾਰ ਬਣਨ ਸਾਰ, ਜਾਂ ਜਿਹੜਾ ਭਗਵੰਤ ਮਾਨ ਆ, ਕੇਜਰੀਵਾਲ, ਜਿਹੜੀ ਇਹਦੀ ਸਾਰੀ ਟੀਮ ਆ, ਇਹ ਬੋਲਦੇ ਸੀ ਮੋਦੀ ਸਰਕਾਰ ਦੇ ਖਿਲਾਫ ਵੀ ਸਾਨੂੰ ਇੱਕ ਵਾਰ ਪੰਜਾਬ ਸਿਵਲ ਸਕੱਤਰੇਤ ਦੀਆਂ ਪੌੜੀਆਂ ਚੜ੍ਹਾ ਦਿਓ, ਸਾਡੀ ਸਰਕਾਰ ਬਣਨ ਸਾਰ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ। ਸਰਕਾਰ ਬਣੀ ਨੂੰ ਪੌਣੇ ਚਾਰ ਸਾਲ ਹੋ ਗਏ, ਉੱਤਾ ਨਹੀਂ ਬਚਿਆ। ਪੁਰਾਣੀ ਪੈਨਸ਼ਨ ਬਹਾਲ ਕਰਨ ਤਾਂ ਦੂਰ ਦੀ ਗੱਲ, ਉਦੋਂ ਉਲਟ ਗੱਲਾਂ ਵਾਲੇ ਪਾਸੇ ਪੈ ਗਏ। ਨਵੀਂ ਐਜੂਕੇਸ਼ਨ ਪਾਲਿਸੀ ਜਿਹੜੀ ਕੇਂਦਰ ਲੈ ਕੇ ਆਇਆ, ਉਹਨੂੰ ਲਾਗੂ ਕਰਨ ਦੇ ਵਿੱਚ ਦੱਖਣ ਦੀਆਂ ਸਟੇਟਾਂ ਤਾਂ ਹਲੇ ਵੀ ਪਿੱਛੇ ਖੜੀਆਂ, ਉਹਨੂੰ ਤਹਾਊ ਕਰਨ ਲੱਗੇ ਵੇ ਆ। ਕੇਂਦਰ ਦੀ ਸਰਕਾਰ ਨਿਰਮਲਾ ਸੀਤਾਰਮਨ ਨੇ ਜਦੋਂ ਦੋ ਹਜ਼ਾਰ ਚੌਵੀ 'ਚ ਲੋਕ ਸਭਾ ਦੀਆਂ ਚੋਣਾਂ ਹੋਈਆਂ, ਲੋਕਾਂ ਦੇ ਦਬਾਅ 'ਚ ਉਹ ਪੈਨਸ਼ਨ ਵਾਲੇ ਮਸਲੇ ਦੇ ਉੱਤੇ ਰੋਲ ਬੈਕ ਕਰਕੇ ਲੈ ਕੇ ਯੂਪੀਐਸ ਲੈ ਕੇ ਆਏ, ਉਹ ਵੀ ਲੋਕ ਵਿਰੋਧੀ ਆ, ਕੰਟਰੀਬਿਊਟਰੀ ਪੈਨਸ਼ਨ ਆ। ਇਹ ਉਹਨਾਂ ਦੀਆਂ ਹੀ ਨੀਤੀਆਂ ਦੀ ਲਾਗੂ ਕਰਨ ਵਾਲੀ ਪਾਰਟੀ ਆ। ਹੁਣ ਇਹ ਆਪਦੀਆਂ ਕੋਝੀਆਂ ਚਾਲਾਂ ਚੱਲਣ ਆ ਰਹੇ ਆ ਵੀ ਯੂਪੀਐਸ ਕਲਿੱਕ ਕਰਾ ਦਈਏ। ਸਾਡੀ ਨਿਰੋਲ ਮੰਗ ਆ ਵੀ ਨਾ ਸਾਡੀ ਮੰਗ ਐਨਪੀਐਸ ਆ, ਨਾ ਸਾਡੀ ਮੰਗ ਯੂਪੀਐਸ ਆ, ਅਸੀਂ ਓਪੀਐਸ ਪੁਰਾਣੀ ਪੈਨਸ਼ਨ ਸਕੀਮ ਜਿਹੜੀ ਉੱਨੀ ਸੌ ਬਹੱਤਰ ਦੇ ਵਿੱਚ ਨੋਟੀਫਿਕੇਸ਼ਨ ਕਰਕੇ ਲਾਗੂ ਕੀਤੀ ਸੀ, ਉਹਨੂੰ ਲਾਗੂ ਕਰਾਉਣ ਲਈ ਇਹ ਸਰਕਾਰ ਦੀਆਂ ਜਿਹੜੀਆਂ ਲੋਕ ਵਿਰੋਧੀ ਨੀਤੀਆਂ, ਚਾਹੇ ਉਹ ਮੁਲਾਜ਼ਮਾਂ ਦੇ ਖਿਲਾਫ ਆ, ਚਾਹੇ ਉਹ ਕਿਸਾਨਾਂ ਦੇ ਆ, ਮਜ਼ਦੂਰਾਂ ਦੇ ਆ। ਮਨਿੰਦਰ, ਤੁਸੀਂ ਇੱਥੇ ਆਏ ਆ, ਏਰੀਆ ਹੜ੍ਹਾਂ ਨਾਲ ਬਹੁਤ ਪ੍ਰਭਾਵਿਤ ਰਿਹਾ। ਇਹ ਉਹ ਏਰੀਆ ਵੀ ਜਿੱਥੇ ਸਭ ਤੋਂ ਵੱਡੀ ਤਬਾਹੀ ਮੱਚੀ ਆ ਸਤਲੁਜ ਦੇ ਆਲੇ ਦੁਆਲੇ। ਕਿਸੇ ਬੰਦੇ ਤੋਂ ਪੁੱਛ ਲਓ, ਇੱਥੇ ਕੁਛ ਨਹੀਂ ਕੀਤਾ ਸਰਕਾਰ ਨੇ। ਅਸੀਂ ਵੀ ਆਏ ਆ, ਤੁਸੀਂ ਵੀ ਆਏ ਆ, ਜਥੇਬੰਦੀਆਂ ਵੀ ਆਈਆਂ, ਉਹ ਸਾਰੀ ਇਹਨਾਂ ਦੀ ਅਸੀਂ ਲਗਭਗ ਜਿੰਨੇ ਵੀ ਪੰਜਾਹ ਪਿੰਡ ਤਰਨਤਾਰਨ ਹਲਕੇ ਦੇ ਵਿੱਚ ਆ, ਉਹਨਾਂ ਪੰਜਾਹਾਂ ਪਿੰਡਾਂ 'ਚ ਲੋਕਾਂ ਦੀ ਕਚਹਿਰੀ ਵਿੱਚ ਜਾਵਾਂਗੇ ਵੀ ਇਹ ਇਨਕਲਾਬ ਦਾ ਜਿਹੜਾ ਭੇਸ ਧਾਰ ਕੇ ਲੋਕਾਂ ਦੇ ਵਿੱਚ ਆਏ ਆ, ਲੋਕਾਂ ਦੀ ਇਹਨਾਂ ਨੇ ਕੋਈ ਗੱਲ ਨਹੀਂ ਮੰਨੀ, ਸਾਰੀਆਂ ਜਿਹੜੀਆਂ ਲੋਕ ਵਿਰੋਧੀ ਸਰਕਾਰਾਂ ਦੇ ਨਾਲ ਇਹ ਤੁਰੇ ਵੇ ਆ, ਉਹ ਕੱਲੀ ਕੱਲੀ ਗੱਲ ਦਾ ਅੱਜ ਤਰਨਤਾਰਨ ਹਲਕੇ 'ਚ ਪ੍ਰਗਟਾਵਾ ਕਰਾਂਗੇ।
ਮਤਲਬ ਲੋਕਾਂ ਨੂੰ ਜਾ ਕੇ ਕੀ ਕਹੋਗੇ ਇਹਨਾਂ ਬਾਰੇ? ਮਤਲਬ ਇਹ ਕਹੋਗੇ ਵੀ ਜਿਵੇਂ ਤੁਸੀਂ ਰੋਸ ਜ਼ਾਹਰ ਕਰ ਰਹੇ ਹੋ, ਇਹੀ ਕਹਿਣ ਜਾ ਰਹੇ ਹੋ ਵੀ ਭਾਈ ਇਹਨਾਂ ਦੇ ਵੋਟ ਨਾ ਪਾਇਓ, ਜਾਂ ਕੀ ਕਹੋਗੇ ਤੁਸੀਂ?
ਇਹਨਾਂ ਦੀ ਖਲਕਤ ਦੇ ਨਾਲ ਨਾਲ ਕੇਂਦਰ ਦੀ ਮੋਦੀ ਸਰਕਾਰ,
ਹਾਂ,
ਮੋਦੀ ਸਰਕਾਰ ਦੇ ਨਾਲ ਨਾਲ ਜਦੋਂ ਦੋ ਹਜ਼ਾਰ ਤਿੰਨ 'ਚ ਪੈਨਸ਼ਨ ਵਾਲਾ ਨੋਟੀਫਿਕੇਸ਼ਨ ਵਾਜਪਾਈ ਸਰਕਾਰ ਕਰਕੇ ਦਸ ਸਾਲ ਮਨਮੋਹਨ ਸਰਕਾਰ ਲਾ ਗਈ। ਪੰਜਾਬ 'ਚ ਅਮਰਿੰਦਰ ਸਿੰਘ ਦੀਆਂ ਦੋ ਸਰਕਾਰਾਂ। ਅਸੀਂ ਤਾਂ ਲੋਕਾਂ ਨੂੰ ਇਹ ਦੱਸਾਂਗੇ ਵੀ ਜਿਹੜੀਆਂ ਇੱਥੋਂ ਦੀਆਂ ਸਿਆਸੀ ਪਾਰਟੀਆਂ, ਕੇਂਦਰ ਦੀ ਸਰਕਾਰ ਤੇ ਇੱਥੇ ਇਕੱਤੀ ਰਾਜਾਂ ਦੇ ਵਿੱਚ, ਇਕੱਤੀ ਰਾਜਾਂ ਤੇ ਕੇਂਦਰ ਸਰਕਾਰਾਂ ਵਿੱਚ ਜਿਹੜੀਆਂ ਸਰਕਾਰਾਂ ਦਾ ਖਾਸਾ, ਉਹ ਲੋਕ ਵਿਰੋਧੀ ਖਾਸਾ। ਜਿਹੜੀਆਂ ਇਹ ਨੀਤੀਆਂ ਜਿਹੜੀਆਂ ਆ ਰਹੀਆਂ, ਇਹ ਸਾਰੀਆਂ ਸਰਕਾਰਾਂ ਉਹ International Monetary Fund, World Bank, ਉਹਨਾਂ ਦੇ ਇਸ਼ਾਰਿਆਂ ਤੇ ਚੱਲਣ ਵਾਲੀਆਂ ਸਰਕਾਰਾਂ। ਜਿਵੇਂ ਕਿਸਾਨ ਅੰਦੋਲਨ ਦੇ ਵਿੱਚ ਕਿਸਾਨਾਂ ਨੇ ਇੱਥੋਂ ਮਾਲਵੇ ਦੇ ਵਿੱਚੋਂ ਐਡੀ ਵੱਡੀ ਮੂਵਮੈਂਟ ਖੜੀ ਹੋਈ, ਸਾਰੇ ਦੇਸ਼ ਫੈਲੀ, ਉਹਨਾਂ ਨੇ ਸਮਝਾਇਆ ਵੀ ਇਹ ਇਹ ਲੋਕ ਵਿਰੋਧੀ ਆ। ਅਸੀਂ ਚਾਹੁੰਦੇ ਪੈਨਸ਼ਨ ਇੱਕ ਬਹੁਤ ਵੱਡਾ ਮਸਲਾ, ਸਾਡੀ ਜਥੇਬੰਦੀ ਉਹਦੇ ਵੇਚਦੀ ਨਹੀਂ, ਬਹੁਤ ਛੋਟੀ ਆ। ਅੱਜ ਵੀ ਜਿਹੜਾ ਪ੍ਰੋਗਰਾਮ ਸਾਡਾ ਇਕੱਲਾ ਨਹੀਂ, ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦੇ ਵਿੱਚ ਤੇਈ ਜਥੇਬੰਦੀਆਂ ਕੰਮ ਕਰਦੀਆਂ, ਨਾਲ ਸੀਪੀਐਫ ਕਰਮਚਾਰੀ ਯੂਨੀਅਨ ਆ। ਇਹ ਇੱਕ ਬਹੁਤ ਵੱਡੀ ਲੜਾਈ ਆ। ਉਸ ਵੱਡੀ ਲੜਾਈ ਦੇ ਵਿੱਚ ਸਾਡਾ ਥੋੜਾ ਜਿਹਾ ਯੋਗਦਾਨ ਆ। ਅਸੀਂ ਵੀ ਆਪਦੀ ਜਥੇਬੰਦੀ ਵੱਲੋਂ ਵੱਡਾ ਮੁਲਾਜ਼ਮਾਂ ਦੇ ਵਿੱਚੋਂ, ਅਧਿਆਪਕਾਂ ਦੇ ਵਿੱਚੋਂ ਵੱਡੀ ਪੱਧਰ ਤੇ ਲੋਕ ਹੁਣ ਬਿਨਾਂ ਪੈਨਸ਼ਨ ਤੋਂ ਹੋ ਗਏ। ਤੁਸੀਂ ਪੱਤਰਕਾਰ ਆ, ਵੀ ਪੰਜ ਹਜ਼ਾਰ ਪੈਨਸ਼ਨ ਦੇਣੀ, ਅਠਵੰਜਾ ਸਾਲ ਦੀ ਉਮਰ ਦੇਣੀ, ਜਦੋਂ ਬੰਦਾ ਪੈਂਤੀ ਸਾਲ ਆਪਦੀ ਉਮਰ ਦਾ ਜਮਾਂ ਸੁਨਹਿਰੀ ਕਾਲ ਲਾ ਕੇ ਉੱਠ ਗਿਆ ਹੋਵੇ, ਉਹਨੂੰ ਵੱਢ ਕੇ ਸਿੱਟ ਦੋ, ਉਹ ਗੁਜ਼ਾਰਾ ਕਿਵੇਂ ਕਰੂਗਾ? ਲੁਧਿਆਣੇ ਕਿਸੇ ਡਾਕਟਰ ਕੋਲੇ ਜਾ ਵੜੋ, ਉਹ ਦੋ ਹਜ਼ਾਰ ਦੀ ਪਰਚੀ ਕੱਟੂ, ਪੰਜ ਹਜ਼ਾਰ ਦੀ ਦਵਾਈ ਦਿਊ, ਦੋ ਹਜ਼ਾਰ ਲੁਧਿਆਣੇ ਕਾਰ ਤੇ ਜਾਣ ਲੱਗੂਗਾ, ਤੇ ਪੈਨਸ਼ਨ ਤਾਂ ਇੱਕ ਦਿਨ 'ਚ ਹੀ ਖਤਮ ਹੋ ਗਈ। ਇਹ ਇਹ ਨੀਤੀ ਆ ਵੀ ਫਿਰ ਇੱਥੇ ਐਮ ਐਲ ਏ ਕਿਵੇਂ ਸੱਠ ਹਜ਼ਾਰ ਬੇਸਿਕ ਪੇ ਤੇ ਸਵਾ ਲੱਖ ਪੈਨਸ਼ਨ ਲੈਣ ਜੋਗਾ ਹੋ ਗਿਆ ਪੰਜ ਸਾਲ ਦੀ ਟਰਮ ਦੇ ਵਿੱਚ, ਮੁੱਖ ਮੰਤਰੀ ਕਿਵੇਂ ਪੈਨਸ਼ਨ ਲੈਣ ਜੋਗਾ ਹੋ ਗਿਆ? ਠੀਕ ਆ ਨਾ? ਤੇ ਜਿਨ੍ਹਾਂ ਨੇ ਪੈਂਤੀ ਪੈਂਤੀ ਸਾਲ ਸੇਵਾ ਕੀਤੀ, ਮਾੜੀ ਮਾੜੀ ਗੱਲ ਦਾ ਉਹਨਾਂ ਨੂੰ ਡਰ ਰਿਹਾ, ਦੋ ਰੁਪਈਆਂ ਦੇ ਪਿੱਛੇ ਵੀ ਸਰਕਾਰ ਉਹਨਾਂ ਨੂੰ ਪੁੱਛ-ਦੱਸ ਕਰਦੀ ਆ, ਫਿਰ ਉਹ ਬੰਦੇ ਆਹ ਲੋਕ ਪੈਨਸ਼ਨ ਦੇ ਹੱਕਦਾਰ ਕਿਉਂ ਨਹੀਂ? ਇਹਨਾਂ ਨੇ ਲੋਕਾਂ ਦੀ ਇੰਨੇ ਸਾਲ ਸੇਵਾ ਕੀਤੀ ਆ, ਪੜ੍ਹਾਇਆ ਜਾਂ ਹੋਰ ਵੱਖ-ਵੱਖ ਵਿਭਾਗਾਂ ਦੇ ਵਿੱਚ, ਇਹ ਸਭ ਤੋਂ ਵੱਡੇ ਦੇਸ਼ ਸੇਵਕ ਆ, ਸਭ ਤੋਂ ਵੱਡੇ ਲੋਕਾਂ ਦੇ ਨੁਮਾਇੰਦੇ ਆ, ਇਹ ਵੀ ਪੈਨਸ਼ਨ ਦੇ ਹੱਕਦਾਰ।
ਅੱਛਾ, ਇਹ ਤੁਸੀਂ ਕਹਿ ਰਹੇ ਹੋ, ਸਰਕਾਰ ਇੱਥੇ ਤੁਸੀਂ ਅਧਿਆਪਕ ਹੋ, ਸਰਕਾਰ ਕਹਿ ਰਹੀ ਹੈ ਵੀ ਵਿਕਾਸ ਹੀ ਬਹੁਤ, ਸਿੱਖਿਆ ਦੇ ਖੇਤਰ ਦੇ ਵਿੱਚ ਤਾਂ ਸਿੱਖਿਆ ਕ੍ਰਾਂਤੀ ਆ ਚੁੱਕੀ ਹੈ, ਬਾਹਰੋਂ ਤੱਕ ਦੀ ਜਿਹੜੀਆਂ ਵੱਡੀਆਂ ਵੱਡੀਆਂ ਵੱਡੇ ਵੱਡੇ ਦੇਸ਼ ਹੈ, ਵੱਡੀਆਂ ਵੱਡੀਆਂ ਕੰਟਰੀਆਂ, ਉਹ ਇੱਥੋਂ ਸਮਝਣ ਆ ਰਹੀਆਂ ਜਿਹੜਾ ਇੱਥੋਂ ਸਿੱਖਿਆ ਮਾਡਲ ਹੈ। ਤੁਸੀਂ ਮਾਸਟਰ ਹੋ ਕੇ ਇਹਦਾ ਵਿਰੋਧ ਕਰ ਰਹੇ ਹੋ?
ਕਿਤੋਂ ਦਾ ਵਿਕਾਸ ਜੇ ਦੇਖਣਾ ਹੋਵੇ, ਉਹ ਇਸ ਗੱਲ 'ਚ ਹੁੰਦਾ ਵੀ ਉੱਥੋਂ ਦੇ ਲੋਕਾਂ ਦਾ ਵਿਕਾਸ ਕਿੰਨਾ ਹੋ ਗਿਆ। ਜੇ ਇੱਥੇ ਪਿੰਡਾਂ 'ਚ ਇਹ ਰੁਜ਼ਗਾਰ ਦਿੰਦੇ, ਜੇ ਮੁਲਾਜ਼ਮਾਂ ਨੂੰ ਡੀਏ ਦੇ ਦਿੰਦੇ, ਜੇ ਚੰਗੀ ਖੇਤੀ ਨੀਤੀ ਲੈ ਕੇ ਆਉਂਦੇ ਜਿਹੜੇ ਕਿਸਾਨ ਪੱਖੀ ਹੁੰਦੀ, ਜੇ ਮਜ਼ਦੂਰਾਂ ਦੇ ਹੱਕਾਂ ਦੀ ਗੱਲ ਕਰਦੇ, ਫਿਰ ਤਾਂ ਮੰਨ ਲੈਂਦੇ ਵੀ ਵਿਕਾਸ ਆ ਇੱਥੇ। ਜਾਂ ਜੇ ਸਾਡੇ ਸਕੂਲਾਂ ਦੀ ਗੱਲ ਕਰਨੀ ਹੋਵੇ ਵੀ ਇਹ ਪੜ੍ਹਾਈ ਦਾ ਮਾਹੌਲ ਹੀ ਨਹੀਂ ਬਣਨ ਦਿੰਦੇ। ਲੋ ਰੋਜ਼ ਥੱਬਿਆਂ ਦੇ ਥੱਬੇ ਚਿੱਠੀਆਂ, ਕਦੇ ਕੈਂਪ ਲਾ ਦੇਣੇ ਆ, ਕਦੇ ਜਾਣੀ ਬੇ ਫਾਲਤੂ ਦੀਆਂ ਜਿਹੜੀਆਂ ਐਕਟੀਵਿਟੀਜ਼ ਆ ਉਹ ਹੈ ਵੀ ਸਿਲੇਬਸ ਤਾਂ ਕਰਾਉਣ ਹੀ ਨਹੀਂ ਦੇਣਾ। ਵੱਡੀ ਪੱਧਰ ਤੇ ਅਧਿਆਪਕ ਬੀ ਐਲ ਓ ਲੱਗੇ ਹੋਏ ਨੇ, ਵਾਧੂ ਕੰਮਾਂ 'ਚ ਲੱਗੇ ਆ। ਕੁਛ ਅਧਿਆਪਕ ਇਹਨਾਂ ਨੇ ਬਾਹਰ ਕੱਢ ਰੱਖੇ ਆ ਸਕੂਲਾਂ 'ਚ, ਆਪਦੇ ਅੱਡ ਅੱਡ ਪ੍ਰੋਜੈਕਟਾਂ 'ਚ ਲਾ ਰੱਖੇ ਨੇ।
ਬੱਚਿਆਂ ਨੂੰ ਤਾਂ ਲਾਵਾਰਸ ਛੱਡਿਆ ਹੋਇਆ, ਉਹ ਲਿਫਾਫੇਬਾਜ਼ੀ ਹੈ ਵੀ ਲਿਫਾਫਾ ਦਿਸੀ ਜਾਵੇ, ਫੋਟੋ ਪਾਈ ਚੱਲੋ, ਉਹ ਸਕੂਲਾਂ 'ਚ ਮਾਹੌਲ ਨਹੀਂ ਬਣਨ ਦਿੰਦੇ। ਤੇ ਜੋ ਕੁੱਲ ਗੱਲ ਕਰਨੀ ਆ ਉਹ ਅਧਿਆਪਕ ਵਿਰੋਧੀ ਕਰਨੀ ਹੈ, ਚਾਹੇ ਹੁਣ ਪ੍ਰਮੋਸ਼ਨਾਂ ਕਰਕੇ ਹਟਿਆ, ਸੀਨੀਅਰਟੀ ਤੋੜ ਕੇ ਲੋਕਾਂ ਨੂੰ ਸਟੇਸ਼ਨ ਦਿੱਤੇ ਹੈ, ਚਾਹੇ ਜਾਣੀ ਜੁਆਇਨ ਕਰਾਉਣ ਦਾ ਮਸਲਾ ਹੋਵੇ, ਚਾਹੇ ਬਦਲੀਆਂ ਦਾ ਮਸਲਾ ਹੋਵੇ, ਹਰ ਥਾਂ ਤੇ ਜਾਣੀ ਬੇਈਮਾਨੀ ਚੱਲਦੀ ਹੈ। ਕੋਈ ਜਾਣੀ ਪਲੈਨਿੰਗ ਨਹੀਂ ਹੈ। ਲੋਕਾਂ ਨੂੰ ਸਿੱਖਿਆ ਦੇਣ ਦਾ ਇਹਨਾਂ ਦਾ ਕੋਈ ਮੁੱਦਾ ਨਹੀਂ ਹੈ, ਲੋਕਾਂ ਨੂੰ ਸੌਖੇ ਕਰਨਾ ਇਹ ਕੋਈ ਮੁੱਦਾ ਨਹੀਂ ਹੈ। ਅਸਲ 'ਚ ਲੋਕਾਂ ਤੋਂ ਖੋਹਣਾ ਕਿਵੇਂ ਟੇਢੇ ਢੰਗ ਨਾਲ, ਉਹ ਉਸ ਨੀਤੀ ਤੇ ਚੱਲੇ ਹੋਏ ਨੇ ਇਹ।
ਉਹ ਤਾਂ ਕਹਿੰਦੇ ਇਨਕਲਾਬ ਆਇਆ ਹੋਇਆ ਪੰਜਾਬ 'ਚ।
ਇਨਕਲਾਬ ਉਹਨਾਂ ਦੇ ਬਾਅਦ ਤਾਂ ਆ ਗਿਆ, ਕਿਉਂਕਿ ਉਹ ਆਪ ਆ ਜਿਹੜੇ ਉਹ ਮੌਜਾਂ ਲੁੱਟ ਰਹੇ ਨੇ, ਲੋਕ ਔਖੇ ਹੋ ਰਹੇ ਆ। ਹੜ੍ਹਾਂ ਦੀ ਸਥਿਤੀ ਸਾਡੇ ਪ੍ਰਧਾਨ ਜੀ ਨੇ ਦੱਸਿਆ ਵੀ ਆ ਕੇ ਕਿਸੇ ਦੀ ਬਾਤ ਨਹੀਂ ਪੁੱਛੀ। ਜਥੇਬੰਦੀਆਂ ਜਿਹੜੇ ਹਮਦਰਦੀ ਨਾਲ ਲੋਕ ਆ ਰਹੇ ਆ, ਉਹਨਾਂ ਨੇ ਲੋਕਾਂ ਨੂੰ ਸਾਂਭਿਆ, ਇਹਨਾਂ ਇਹਨਾਂ ਨੇ ਤਾਂ ਕਿਸੇ ਦੀ ਬਾਤ ਨਹੀਂ ਪੁੱਛੀ। ਕੋਈ ਮਰੇ, ਕੋਈ ਕੁਛ ਕਰੇ, ਕਿਸਾਨ ਵੱਡੀ ਪੱਧਰ ਤੇ ਖੁਦਕਸ਼ੀਆਂ ਕਰ ਰਹੇ ਆ। ਆਹ ਹੁਣੇ ਤੁਸੀਂ ਝੋਨੇ ਦੀਆਂ ਖਬਰਾਂ ਸੁਣ ਕੇ ਹਟੇ ਆ। ਖੇਤੀ ਨੀਤੀ ਹੈ ਜਿਹੜੀ, ਉਹ ਨਹੀਂ ਕਿਸਾਨ ਪੱਖੀ ਬਣਾ ਰਹੇ। ਇਨਕਲਾਬ ਕਾਹਦੇ ਨਾਲ ਆ ਗਿਆ? ਇਨਕਲਾਬ ਤਾਂ ਇਹਨਾਂ ਦਾ ਆਇਆ ਹੋਇਆ, ਜਿਵੇਂ ਦੂਜੀਆਂ ਪਾਰਟੀਆਂ ਕਰਦੀਆਂ ਉਸੇ ਰਾਹ ਇਹ ਤੁਰੇ ਹੋਏ ਨੇ।
ਪਿੰਡਾਂ ਜਾ ਕੇ ਅੱਜ ਕੀ ਕਹੋਗੇ?
ਪਿੰਡਾਂ ਜਾ ਕੇ ਅਸੀਂ ਕਹਾਂਗੇ ਵੀ ਲੋਕਾਂ ਦਾ ਇਹਨਾਂ ਨੇ ਕੁਝ ਨਹੀਂ ਸਵਾਰਿਆ। ਜਿਵੇਂ ਬਾਕੀ ਪਾਰਟੀਆਂ ਲੋਕਾਂ ਨੂੰ ਲੁੱਟਣ ਵਾਸਤੇ ਕਾਰਪੋਰੇਟ ਘਰਾਣਾ ਪੱਖੀ ਗੱਲਾਂ ਕਰਦੀਆਂ ਨੇ, ਉਵੇਂ ਇਹ ਵੀ ਹਾਕਾਂ ਮਾਰਦੇ ਆ। ਇਹ ਸਾਰੀ ਗੱਲ ਲੈ ਕੇ ਜਾਣੀ ਹੈ। ਮੁਲਾਜ਼ਮ ਜਿੰਨੇ ਆਏ ਹੋਏ ਨੇ ਅੱਜ, ਅਸੀਂ ਹੋਕਾ ਦੇਣਾ ਵੀ ਜਿੱਥੇ ਕਿਸਾਨਾਂ ਦੇ ਖਿਲਾਫ ਇਹ ਚੱਲੀ ਹੋਈ ਆ, ਉਵੇਂ ਮੁਲਾਜ਼ਮਾਂ ਦਾ ਜਿਹੜਾ ਡੀਏ ਹੈ ਉਹ ਡੀਲਿੰਕ ਕੀਤਾ ਹੋਇਆ, ਉਹ ਨਹੀਂ ਦਿੱਤਾ ਹੋਇਆ। ਪੇਂਡੂ ਭੱਤਾ ਕੱਟ ਲਿਆ, ਸੈਂਤੀ ਤਰ੍ਹਾਂ ਦੇ ਭੱਤੇ ਕੱਟ ਲਏ, ਪੁਰਾਣੀ ਪੈਨਸ਼ਨ ਨਹੀਂ ਲਾਗੂ ਕਰ ਰਹੇ। ਇਹ ਸਾਰੀਆਂ ਗੱਲਾਂ ਅਸੀਂ ਲੈ ਕੇ ਜਾਣੀਆਂ ਨੇ ਅੱਜ।
ਸਰਕਾਰ ਨੇ ਵੱਡੇ ਵੱਡੇ ਬੋਰਡ ਲਾਏ ਸੀ, ਸਮਾਂ ਥੋੜਾ ਜੋ ਸਰਕਾਰ ਆਈ ਨੂੰ ਥੋੜਾ ਸਮਾਂ ਆਇਆ ਕਿ ਪੁਰਾਣੀ ਪੈਨਸ਼ਨ ਬਹਾਲ ਕਰ ਦਿੱਤੀ ਹੈ, ਉਹ ਫਿਰ ਤੁਹਾਨੂੰ ਮਿਲੀ ਨਹੀਂ, ਸਰਕਾਰ ਤਾਂ ਕਹਿੰਦੀ ਬਹਾਲ ਕਰ ਦਿੱਤੀ ਹੈ।
ਪੁਰਾਣੀ ਪੈਨਸ਼ਨ ਜੇ ਬਹਾਲ ਹੋਈ ਹੁੰਦੀ ਤਾਂ ਅੱਜ ਸਾਰੇ ਹੀ ਮੁਲਾਜ਼ਮ ਵਰਗ ਨੂੰ ਸੜਕਾਂ ਤੇ ਉਤਰ ਕੇ ਆਪਦੀ ਆਵਾਜ਼ ਬੁਲੰਦ ਨਾ ਕਰਨੀ ਪੈਂਦੀ। ਜਿਹੜਾ ਪਿਛਲਾ ਲੰਗੜਾ ਨੋਟੀਫਿਕੇਸ਼ਨ ਜਾਰੀ ਕੀਤਾ ਇਹਨਾਂ ਨੇ, ਅਸੀਂ ਡੈਮੋਕ੍ਰੈਟਿਕ ਟੀਚਰ ਫਰੰਟ ਵੱਲੋਂ ਉਸ ਨੋਟੀਫਿਕੇਸ਼ਨ ਨੂੰ ਮੁੱਢੋਂ ਸੁੱਢੋਂ ਰੱਦ ਕੀਤਾ ਸੀ ਤੇ ਲੋਕਾਂ ਦੀ ਕਚਹਿਰੀ ਦੇ ਵਿੱਚ ਉਦੋਂ ਦੱਸਿਆ ਸੀ ਵੀ ਇਹ ਨੋਟੀਫਿਕੇਸ਼ਨ ਸਿਰਫ ਗੁਜਰਾਤ ਤੇ ਰਾਜਸਥਾਨ ਦੇ ਵਿੱਚ ਆਪਦੇ ਚੋਣ ਏਜੰਡੇ ਨੂੰ ਲੈ ਕੇ ਇਹਨਾਂ ਨੇ ਪ੍ਰਚਾਰ ਕਰਨਾ ਮੁਲਾਜ਼ਮਾਂ ਦਾ ਜਿਹੜਾ ਹੈਗਾ, ਕਿਉਂਕਿ ਉਹਦੇ ਵਿੱਚ ਜੀਪੀਐਫ ਨੰਬਰ ਕਿਵੇਂ ਅਲਾਟ ਹੋਣੇ ਆ, ਜਿਹੜਾ ਕੰਟਰੀਬਿਊਸ਼ਨ ਜਿਹੜਾ ਮੁਲਾਜ਼ਮ ਦਾ ਪਾਇਆ ਹੋਇਆ ਹੈਗਾ ਉਹ ਕਿਵੇਂ ਮੋੜਨਾ, ਉਹ ਕੁਝ ਨਹੀਂ, ਚੋਣ ਸਟੰਟ ਸੀ। ਜਿਵੇਂ ਹੁਣ ਗੁਜਰਾਤ ਦੇ ਵਿੱਚ ਜਿਹੜੀ ਸੋਸ਼ਲ ਮੀਡੀਆ ਤੇ ਆ ਰਹੀ ਆ ਕਿ ਕੇਜਰੀਵਾਲ ਜਾ ਕੇ ਕਹਿ ਰਿਹਾ ਵੀ ਭਗਵੰਤ ਮਾਨ ਨੇ ਹੜ੍ਹ ਆਏ ਸੀਗੇ ਵੱਡੇ ਪੱਧਰ ਤੇ, ਤੇ ਭਗਵੰਤ ਮਾਨ ਨੇ ਪਰ ਏਕੜ ਲੋਕਾਂ ਦੀ ਗਰਦੌਰੀ ਤੋਂ ਪਹਿਲਾਂ ਪੰਜਾਹ ਪੰਜਾਹ ਹਜ਼ਾਰ ਆ ਜਿਹੜਾ ਉਹਨਾਂ ਦੇ ਖਾਤਿਆਂ 'ਚ ਪਾਤਾ। ਜੇ ਪੰਜਾਹ ਹਜ਼ਾਰ ਖਾਤੇ 'ਚ ਪਾਇਆ ਹੁੰਦਾ ਤਾਂ ਲੋਕਾਂ ਦਾ ਜਿੰਨੇ ਹੁਣ ਹੜ੍ਹਾਂ ਦੇ ਨਾਲ ਜਿਹੜੀਆਂ ਫਸਲਾਂ ਤਬਾਹ ਹੋਈਆਂ ਉਹਨਾਂ ਦੇ ਘਰ ਢਹੇ ਨੇ, ਬੱਚਿਆਂ ਕੋਲੇ ਕਿਤਾਬਾਂ ਨਹੀਂ। ਜਥੇਬੰਦੀ ਲਗਾਤਾਰ ਤੀਹ ਲੱਖ ਰੁਪਏ ਦਾ ਫੰਡ ਡੀਟੀਐਫ ਵੱਲੋਂ ਕਰਕੇ ਬੱਚਿਆਂ ਦੀਆਂ ਫੀਸਾਂ ਦੇ ਲਈ ਜਿਹੜੇ ਜ਼ਿਲ੍ਹੇ ਅਡਾਪਟ ਕੀਤੇ ਹੋਏ ਉਹਨਾਂ ਦੇ ਵਿੱਚ ਦੇ ਰਹੀ ਆ, ਕਾਪੀਆਂ ਕਿਤਾਬਾਂ ਉਹਨਾਂ ਨੂੰ ਦੇ ਰਹੀ ਆ, ਤੇ ਨਾਲ ਉਹਨਾਂ ਦੀਆਂ ਮੁੱਢਲੀਆਂ ਲੋੜਾਂ ਜਿਹੜੀਆਂ ਉਹ ਬੀਕੇਯੂ ਉਗਰਾਹਾਂ ਦੇ ਵੱਲੋਂ ਉਹਨਾਂ ਨੂੰ ਗਰਮ ਕੱਪੜੇ ਦੇਣੇ ਆ, ਹੋਰ ਆ। ਜੇ ਸਾਰਾ ਕੁਝ ਕੀਤਾ ਹੁੰਦਾ ਤਾਂ ਜਥੇਬੰਦੀਆਂ ਨੂੰ ਅੱਜ ਆਉਣਾ ਨਹੀਂ ਪੈਂਦਾ। ਇਹ ਸਿਰਫ ਤੇ ਸਿਰਫ ਝੂਠੇ ਲਾਰੇ ਨੇ ਇਹ ਭਗਵੰਤ ਮਾਨ ਦੇ। ਜਿਹੜਾ ਇਹ ਕਹਿੰਦਾ ਸੀਗਾ ਵੀ ਤੁਸੀਂ ਇਹ ਗੱਲ ਤੁਸੀਂ ਭੁੱਲ ਜਾਓ, ਜਿੱਦੇ ਮੇਰੇ ਕੋਲ ਹਰਾ ਪੈਨ ਆ ਗਿਆ, ਹਰੇ ਪੈਨ ਦੇ ਨਾਲ ਸਭ ਤੋਂ ਪਹਿਲਾਂ ਪੁਰਾਣੀ ਪੈਨਸ਼ਨ ਬਹਾਲ ਹੋਊ। ਹਰਾ ਪੈਨ ਉਹਨੇ ਚਲਾਇਆ ਕਾਰਪੋਰੇਟਾਂ ਵਾਸਤੇ। ਅੱਜ ਜਿਹੜੇ ਸੱਤ ਇਹਨੇ ਰਾਜ ਸਭਾ ਦੇ ਮੈਂਬਰ ਲਏ ਹੋਏ ਆ, ਸੱਤੇ ਦੇ ਸੱਤੇ ਕਾਰਪੋਰੇਟ ਨੇ, ਤੇ ਉਹਨਾਂ ਨੂੰ ਜਿਹੜਾ ਅਠਾਰਾਂ ਅਠਾਰਾਂ ਕਰੋੜ ਰੁਪਈਆ ਲੋਕਾਂ ਦੀ ਸਹਾਇਤਾ, ਲੋਕਾਂ ਦੀ ਸੇਵਾ ਦੇ ਲਈ ਦਿੱਤਾ ਗਿਆ। ਇਹਨਾਂ ਦੇ ਕਿਸੇ ਵੀ ਵੱਡੇ ਕਾਰ, ਸਿਰਫ ਇੱਕ ਸੀਚੇ ਵਾਲਾ ਜਿਹਦਾ ਕਹਿੰਦੇ ਅੱਸੀ ਪਰਸੈਂਟ ਆ, ਬਾਕੀ ਸਾਰਿਆਂ ਨੇ ਕਰੋੜਾਂ ਰੁਪਈਆ ਲੋਕਾਂ ਦੇ ਹੜ੍ਹਾਂ ਤੇ ਜਿਹੜਾ ਦੇ ਕੇ ਇਹਨਾਂ ਦੇ ਦੁੱਖ ਤਕਲੀਫ ਦੂਰ ਕਰਨੇ ਸੀ, ਉਹ ਨਹੀਂ ਦਿੱਤੇ। ਸਕੂਲਾਂ ਦੇ ਮਾੜੇ ਹਾਲ ਹੋਏ ਪਏ ਆ। ਸਕੂਲਾਂ ਦੇ ਵਿੱਚ ਜੋ ਹੜ੍ਹਾਂ ਤੋਂ ਬਾਅਦ ਅਧਿਆਪਕਾਂ ਨੂੰ ਆਪ ਸਾਰੇ ਸਕੂਲਾਂ ਦੀ ਮੁਹਾਂਦਰਾ, ਸਾਫ਼ ਸਫਾਈ ਕਰਨੀ, ਹੋਰ ਸਾਰਾ ਕੁਝ ਕਰਨਾ ਪਿਆ। ਇਹ ਸਰਕਾਰ ਸਿਰਫ ਤੇ ਸਿਰਫ ਏਸੀ ਰੂਮਾਂ ਦੇ ਵਿੱਚ ਬਹਿੰਦੀ ਆ ਤੇ ਜਿਹੜੇ ਲੋਕਾਂ ਨੂੰ ਗਰਾਂ ਗੁੰਮਰਾਹਕੁੰਨ ਪ੍ਰਚਾਰ ਕਰਕੇ ਸਿਰਫ ਵੋਟਾਂ ਬਟੋਰਨਾ ਜਾਣਦਾ। ਭਗਵੰਤ ਮਾਨ ਜਿਹੜਾ ਕੁਛ ਇਹ ਪਹਿਲਾਂ ਲੋਕਾਂ ਨੂੰ ਬੁੱਧੂ ਬਣਾ ਕੇ ਵੋਟਾਂ ਲੈ ਚੁੱਕਿਆ, ਹੁਣ ਲੋਕ ਇਸ ਦੇ ਜਿਹੜੀਆਂ ਪਾਲਿਸੀਆਂ ਨੀਤੀਆਂ ਸਮਝ ਚੁੱਕੇ ਨੇ। ਲੋਕ ਹੁਣ ਇਹਦੇ ਝਾਂਸੇ ਵਿੱਚ ਨਹੀਂ ਆਉਂਦੇ। ਜਿਹੜਾ ਆਉਣ ਵਾਲਾ ਦੋ ਹਜ਼ਾਰ ਛੱਬੀ ਸਾਲ ਆ, ਅਸੀਂ ਡੈਮੋਕ੍ਰੈਟਿਕ ਟੀਚਰ ਫਰੰਟ ਵੱਲੋਂ ਪੂਰੇ ਮੈਦਾਨ ਦੇ ਵਿੱਚ ਉਤਰ ਕੇ ਜਿੱਥੇ ਅਕਾਲੀ ਭਾਜਪਾ ਸਰਕਾਰ, ਕਾਂਗਰਸ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਦੇ ਪਾਜ ਉਘੇੜਾਂਗੇ, ਉੱਥੇ ਇਹਨਾਂ ਦੇ ਵੀ ਪਾਜ ਉਘੇੜ ਕੇ ਲੋਕਾਂ ਦੀ ਕਚਹਿਰੀ ਦੇ ਵਿੱਚ ਲੈ ਕੇ ਜਾਵਾਂਗੇ। ਅੱਜ ਅਸੀਂ ਤਰਨਤਾਰਨ ਦੇ ਵਿੱਚ ਜਾ ਰਹੇ ਹਾਂ, ਝੰਡਾ ਮਾਰਚ ਕਰ ਰਹੇ ਹਾਂ, ਝੰਡੇ ਬੁਲੰਦ ਕਰਾਂਗੇ ਸੱਚਾਈ ਦੇ, ਝੰਡੇ ਬੁਲੰਦ ਕਰਾਂਗੇ ਅਸੀਂ ਲੋਕਾਂ ਦੀ ਆਵਾਜ਼ ਦੇ, ਝੰਡੇ ਬੁਲੰਦ ਕਰਾਂਗੇ ਅਸੀਂ ਆਪਦੀ ਇਕਜੁੱਟਤਾ ਦੇ। ਜਦੋਂ ਅੱਜ ਪੂਰੇ ਮੁਲਾਜ਼ਮ ਜਿਹੜੇ ਹੈਗੇ ਆ ਉਹ ਇਕੱਠੇ ਹੋ ਕੇ ਤਰਨਤਾਰਨ ਦੇ ਲੋਕਾਂ ਨੂੰ ਦੱਸਣ ਜਾਣਗੇ, ਜਦੋਂ ਤੁਹਾਨੂੰ ਪਹਿਲਾਂ ਕਾਂਗਰਸ ਨੇ ਲੁੱਟਿਆ, ਕਾਂਗਰਸ ਨੇ ਤੁਹਾਡੇ ਨਾਲ ਝੂਠੇ ਵਾਅਦੇ ਕੀਤੇ ਆ, ਉਦੋਂ ਬਾਅਦ ਅਕਾਲੀ ਭਾਜਪਾ ਨੇ ਝੂਠੇ ਵਾਅਦੇ ਕਰਕੇ ਸਟੈਂਡ ਪਾਇਆ, ਇਹੀ ਉਹਨਾਂ ਰਾਹਾਂ ਤੇ ਚੱਲ ਕੇ ਭਗਵੰਤ ਮਾਨ ਵੀ ਉਹੀ ਗੱਲ ਕਰਨ ਜਾ ਰਿਹਾ ਹੈਗਾ। ਤੇ ਲੋਕ ਇਕੱਠੇ ਹੋਣ, ਹਮੇਸ਼ਾ ਲੋਕਾਂ ਦਾ ਇਕੱਠ ਆ ਜਿਹੜਾ, ਲੋਕ ਜਿੱਤ ਆ ਜਿਹੜੀ ਉਦੋਂ ਹੀ ਬਣਦੀ ਆ ਜਦੋਂ ਮੋਦੀ ਨੂੰ ਵੀ ਜੇ ਤੇਰਾਂ ਮਹੀਨੇ ਦਾ ਲੰਬਾ ਧਰਨਾ ਲਾ ਕੇ ਦਿੱਲੀ ਦੇ ਵਿੱਚ ਕਿਸਾਨਾਂ ਨੇ ਇਹ ਮੋੜਨ ਦੇ ਲਈ ਮਜਬੂਰ ਕੀਤਾ ਸੀ, ਤੇ ਅੱਜ ਜਦੋਂ ਪੂਰੇ ਸਾਰੇ ਵਿਭਾਗਾਂ ਦੇ ਮੁਲਾਜ਼ਮ ਝੰਡਾ ਮਾਰਚ ਕਰਕੇ ਪੁਰਾਣੀ ਪੈਨਸ਼ਨ ਬਹਾਲੀ ਵਾਸਤੇ ਕਰਨਗੇ, ਮਾਰਚ ਕਰਨਗੇ, ਤਾਂ ਉਦੋਂ ਅਸੀਂ ਆਵਾਜ਼ ਦੇ ਵਿੱਚ ਇਹ ਵੀ ਦੱਸਾਂਗੇ ਕਿ ਜਿਹੜੀ ਇਹ ਕਹਿੰਦੇ ਅਸੀਂ ਐਡੀ ਵੱਡੀ ਭਰਤੀ ਕਰਤੀ, ਜੇ ਤਿੰਨ ਕਰੋੜ ਦਾ ਨੁਮਾਇੰਦਾ ਦੱਸਦਾ, ਜਿਹਦੇ ਵਿੱਚੋਂ ਜਿਹਨੇ ਪੰਜਾਹ ਹਜ਼ਾਰ ਭਰਤੀ ਕੀਤੀ ਆ ਤਾਂ ਉਹ ਆਟੇ 'ਚ ਨੂਣ ਦੇ ਨਾਲ ਬਰਾਬਰ ਆ, ਪਰ ਉਹਦੇ ਵਿੱਚੋਂ ਵੀ ਵੱਡੀ ਭਰਤੀ ਇਹ ਪੰਜਾਬ ਸਰਕਾਰ ਦੇ ਲਏ ਫੈਸਲੇ ਦੇ ਵਿੱਚੋਂ ਕੋਈ ਭਰਤੀ ਨਹੀਂ ਹੈਗੀ। ਉਹ ਭਰਤੀ ਜਿਹੜੀਆਂ ਪਿਛਲੀਆਂ ਸਰਕਾਰਾਂ ਦੇ ਨੋਟੀਫਿਕੇਸ਼ਨ ਹੋਏ ਸੀ ਉਹਨਾਂ ਨੂੰ ਵੀ ਲਮਕਾ ਲਮਕਾ ਕੇ ਜਾਰੀ ਕੀਤੀ ਆ। ਜੇ ਕਹਿੰਦੇ ਆ ਵੀ ਅਸੀਂ ਭ੍ਰਿਸ਼ਟਾਚਾਰ ਖਤਮ ਕਰਤਾ, ਜੇ ਐਚ ਐਸ ਭੁੱਲਰ ਜਿਹੜਾ ਡੀ I ਜੀ ਆ ਉਹਦੀ ਪ੍ਰਾਪਰਟੀ ਦੇ ਵੇਰਵੇ ਆ, ਅਸੀਂ ਕਹਿੰਦੇ ਆ ਜਿਹੜਾ ਹੁਣ ਹੋਰ ਜਿਹੜੇ ਆਈਏਐਸ ਅਫਸਰ ਨੇ ਜਾਂ ਇਹਨਾਂ ਦੇ ਪੀਪੀ ਅਫਸਰ ਨੇ, ਇਹਨਾਂ ਸਾਰਿਆਂ ਦੀ ਸੀਬੀਆਈ ਜਾਂਚ ਕਰਾ ਲਓ, ਪ੍ਰਾਪਰਟੀਆਂ ਦਾ ਪਤਾ ਲੱਗ ਜੂ। ਵੱਡੇ ਹਿੱਸੇ ਜਦੋਂ ਅੱਜ ਕ੍ਰਿਸ਼ਨੂ ਦਾ ਨਾਂ ਆ ਰਿਹਾ, ਕ੍ਰਿਸ਼ਨੂ ਦੇ ਡੈਰੀ ਤੋਂ ਜਿਹੜੇ ਹੈਗੇ ਆ ਵੱਡੇ ਵੱਡੇ ਇਹਨਾਂ ਦੇ ਐਮਪੀ, ਇਹਨਾਂ ਦੇ ਐਮਐਲਏ, ਇਹਨਾਂ ਦੇ ਮੰਤਰੀ ਅੰਦਰੋਂ ਅੰਦਰ ਕੰਬੇ ਹੋਏ ਆ। ਮਤਲਬ ਕੀ ਆ, ਇਹ ਲੋਕਾਂ ਨੂੰ ਲੁੱਟਣਾ, ਲੋਕਾਂ ਨੂੰ ਕੁੱਟਣਾ, ਲੋਕਾਂ ਨੂੰ ਤੁੰਨ ਕੇ ਰੱਖਣ ਦਾ ਇਹਨਾਂ ਦਾ ਕੰਮ ਹੈਗਾ। ਇਹ ਪੁਰਾਣੀ ਪੈਨਸ਼ਨ ਬਹਾਲ ਜਿਹੜੇ ਕਰਨ, ਜੇ ਸੱਚੇ ਰੂਪ ਦੇ ਵਿੱਚ ਕਰਨਾ ਚਾਹੁੰਦੇ ਆ, ਅਸੀਂ ਇਹ ਕਹਿੰਦਾ ਅਸੀਂ ਮੀਟਿੰਗਾਂ ਦਿੰਨੇ ਆ। ਇਹ ਇੱਕੋ ਇੱਕ ਮੁੱਖ ਮੰਤਰੀ ਜਿਹੜਾ ਵਾਰੀ-ਵਾਰੀ ਮੀਟਿੰਗਾਂ ਦਿੰਦਾ ਤੇ ਮੀਟਿੰਗਾਂ ਨਹੀਂ ਕਰਦਾ, ਸਬ ਕਮੇਟੀ ਨੂੰ ਕਰ ਦਿੰਦਾ। ਸਬ ਕਮੇਟੀ ਕੋਲੇ ਕੋਈ ਅਧਿਕਾਰ ਨਹੀਂ ਹੈਗਾ, ਕੋਈ ਉਹਦੇ ਕੋਲੇ ਪਾਵਰਾਂ ਨਹੀਂ ਦਿੱਤੀਆਂ ਹੋਈਆਂ ਵੀ ਉਹ ਫੈਸਲੇ ਲੈ ਕੇ ਤੇ ਲਾਗੂ ਕਰਕੇ ਜਿਹੜਾ ਆਪਣੇ ਸਰਕਾਰ ਨੂੰ ਭੇਜਣ ਤੇ ਉਹ ਫੈਸਲੇ ਲਾਗੂ ਹੋ ਜਾਣ। ਸਿਰਫ ਤੇ ਸਿਰਫ ਸਮਾਂ ਟਪਾਉਂਦਾ। ਹੁਣ ਤੱਕ ਇਹਨੇ ਆਪਦੇ ਸਾਢੇ ਚਾਰ ਪੌਣੇ ਸਾਲ ਦੇ ਲਗਭਗ ਜਿਹੜਾ ਸਮਾਂ ਇਹਨੇ ਟਪਾ ਲਿਆ ਹੈਗਾ, ਕਿਉਂਕਿ ਅਖੀਰਲਾ ਸਾਲ ਸਰਕਾਰ ਦਾ ਸਾਲ ਨਹੀਂ ਗਿਣਿਆ ਜਾਂਦਾ, ਉਦੋਂ ਲੋਕਾਂ ਦਾ ਸਾਲ ਹੁੰਦਾ ਜੇ ਲੋਕਾਂ ਨੇ ਆ। ਤੇ ਇਹ ਸਿਰਫ ਤੇ ਸਿਰਫ ਲੋਕਾਂ ਨਾਲ ਸਮਾਂ ਟਪਾਉਂਦਾ। ਤੇ ਅੱਜ ਅਧਿਆਪਕ ਵਰਗ ਜਿਹੜੇ ਹੁੰਦੇ ਆ ਉਹ ਸਮਾਜ ਦੇ ਉਸਰੀਏ ਹੁੰਦੇ ਆ। ਅਸੀਂ ਅੱਜ ਸਮਾਜ ਨੂੰ ਉਸਾਰਨ ਜਾ ਰਹੇ ਹਾਂ ਤਰਨ ਤਾਰਨ ਦੇ ਵਿੱਚ, ਲੋਕਾਂ ਨੂੰ ਦੱਸਣਾ ਵੀ ਤੁਹਾਡੀਆਂ ਮੰਗਾਂ ਕੀ ਆ। ਜੇ ਤੁਹਾਡੇ ਬੱਚਿਆਂ ਨੂੰ ਪ੍ਰੋਪਰ ਪੜ੍ਹਾਈ ਨਹੀਂ ਮਿਲਦੀ, ਤੁਹਾਡੇ ਅਧਿਆਪਕ ਤਾਂ ਬੀਐਲਓ ਦੀ ਡਿਊਟੀ ਤੇ ਦੋ ਦੋ ਮਹੀਨੇ ਤੁਰੇ ਫਿਰਦੇ ਆ, ਤੁਹਾਡੇ ਅਧਿਆਪਕ ਤਾਂ ਜਿਹੜੇ ਹੈਗੇ ਆ ਕਦੇ ਜਿਹੜੀਆਂ ਪਰਾਲੀ ਨੂੰ ਅੱਗ ਲਾਉਣ ਦੀਆਂ ਡਿਊਟੀਆਂ ਲਾਉਂਦੇ ਨੇ। ਕਿਉਂ ਨਹੀਂ ਇਹ ਦਿੱਲੀ ਸਰਕਾਰ, ਇਹਨਾਂ ਦੀ ਪਾਰਟੀ ਕਹਿੰਦੀ ਸੀ ਅਸੀਂ ਦਿੱਲੀ ਦੇ ਵਿੱਚ ਕੈਪਸੂਲ ਬਣਾਤਾ ਜਿਹੜਾ ਪਰਾਲੀ ਨੂੰ ਅਸੀਂ ਸੁੱਟਾਂਗੇ ਤੇ ਨਾਲ ਦੀ ਨਾਲ ਰੇਹ ਬਣ ਜੂਗੀ, ਉਹ ਕਿੱਧਰ ਗਏ ਕੈਪਸੂਲ ਇਹਨਾਂ ਦੇ? ਮਤਲਬ ਕਿ ਕਿਸਾਨਾਂ ਨਾਲ ਵੀ ਧੋਖਾ, ਵਿਦਿਆਰਥੀਆਂ ਨਾਲ ਵੀ ਧੋਖਾ, ਮੁਲਾਜ਼ਮਾਂ ਨਾਲ ਵੀ ਧੋਖਾ, ਵਪਾਰੀਆਂ ਨਾਲ ਵੀ ਧੋਖਾ। ਇਹ ਵਫਾ ਕਿਹਦੇ ਨਾਲ ਕਰਦੇ ਆ? ਵਫਾ ਸਿਰਫ ਤੇ ਸਿਰਫ ਕਾਰਪੋਰੇਟਾਂ ਨਾਲ ਕਰਦੇ ਆ, ਕਿਉਂਕਿ ਕਾਰਪੋਰੇਟ ਇਹਨਾਂ ਨੂੰ ਸਾਰਾ ਕੁਝ ਦਿੰਦੇ ਆ। ਉਦੋਂ ਬਾਅਦ ਫੰਡ ਆ। ਜੇ ਆਪਾਂ ਦੋ ਹਜ਼ਾਰ ਚੌਦਾਂ ਦੀ ਗੱਲ ਕਰਦੇ ਆ, ਉਦੋਂ ਨਵੀਂ ਨਵੀਂ ਜਾਰੀ ਮੋਦੀ ਦੇ ਰਿਲਾਇੰਸ ਦੀ ਪਈ ਸੀਗੀ, ਉਹਨੂੰ ਦੋ ਹਵਾਈ ਜਹਾਜ਼ ਦਿੱਤੇ ਸੀ। ਤੇ ਹੁਣ ਤਾਂ ਇਹਦੇ ਕੋਲੇ ਬਾਈ ਤੁਹਾਨੂੰ ਪਤਾ ਹੀ ਆ, ਨਵਾਂ ਨਵਾਂ ਮੰਤਰੀ ਬਣਾਇਆ ਜਿਹੜਾ ਰਾਤੇ ਰਾਤ ਅਫਸਰ ਬਦਲ ਦਿੰਦਾ। ਕ੍ਰਿਸ਼ਨ ਕੁਮਾਰ ਇਹਨਾਂ ਤੋਂ ਬਦਲਿਆ ਨਹੀਂ ਗਿਆ, ਆਪਦੇ ਐਮਐਲਏ ਨੂੰ ਪੈ ਗਿਆ। ਜਿਹੜੀ ਗੱਲ ਉਹਨੇ ਜਦੋਂ ਕਹੀ ਸੀ ਵੀ ਲੋਕਾਂ ਦੇ ਵਾਸਤੇ ਸਾਰਾ ਕੁਝ ਕਰਨਾ ਸੀਗਾ, ਆ ਹੁਣ ਜਦੋਂ ਇਹਨਾਂ ਨੇ ਬਿਜਲੀ ਬੋਰਡ ਦੀਆਂ ਪ੍ਰਾਪਰਟੀਆਂ ਵੇਚਣ ਦੀ ਗੱਲ ਕਰਦੇ ਆ, ਬਿਜਲੀ ਬੋਰਡ ਦੀਆਂ ਪ੍ਰਾਪਰਟੀਆਂ ਵੇਚ ਕੇ ਪੰਜਾਬ ਦੀ ਇਹਨਾਂ ਨੇ ਜਿਹੜੀ ਕਹਿੰਦੇ ਖੁਸ਼ਹਾਲੀ ਲੈ ਕੇ ਆਉਣੀ ਆ, ਖੁਸ਼ਹਾਲੀ ਉਦੋਂ ਆਊਗੀ ਜਦੋਂ ਲੋਕਾਂ ਨੂੰ ਰੁਜ਼ਗਾਰ ਮਿਲੂਗਾ, ਪਿੰਡਾਂ ਦੇ ਵਿੱਚ ਫੈਕਟਰੀਆਂ ਲੱਗਣਗੀਆਂ, ਜਦੋਂ ਲੋਕਾਂ ਦੇ ਵਿੱਚ ਜਿਹੜਾ ਹੈਗਾ ਪੂਰੀ ਜਾਗਰਤਾ ਆਊਗੀ। ਲੋਕਾਂ ਦੀਆਂ ਗੱਲਾਂ ਜੇ ਸਰਕਾਰ ਸੱਚੇ ਮਨੋਂ ਕਰਦੀ ਆ ਤਾਂ ਅਸੀਂ ਇਹ ਕਹਿੰਦੇ ਆ ਵੀ ਨੋਟੀਫਿਕੇਸ਼ਨ ਤੁਰੰਤ ਜਾਰੀ ਕਰੇ, ਇਹ ਪੁਰਾਣੀ ਪੈਨਸ਼ਨ ਬਹਾਲੀ ਦਾ, ਡੀਏ ਦੀਆਂ ਕਿਸ਼ਤਾਂ ਜਾਰੀ ਕਰਨ। ਜੇ ਮੁਲਾਜ਼ਮਾਂ ਨੂੰ ਵੱਧ ਉੱਥੇ ਸਹੂਲਤਾਂ ਦੇਣੀਆਂ ਪਿੰਡਾਂ ਦੇ ਵਿੱਚ, ਮੁਲਾਜ਼ਮਾਂ ਦਾ ਪੇਂਡੂ ਭੱਤਾ ਜਾਰੀ ਕਰਨ। ਇਹ ਸਾਰਾ ਬਾਰਡਰ ਏਰੀਆ, ਬਾਰਡਰ ਏਰੀਆ ਦੇ ਵਿੱਚ ਅਧਿਆਪਕ ਜਾਂ ਡਾਕਟਰ ਇੱਥੇ ਕਿਉਂ ਨਹੀਂ ਰਹਿੰਦੇ? ਕਿਉਂਕਿ ਬਾਰਡਰ ਏਰੀਆ ਦਾ ਭੱਤਾ ਇਹਨਾਂ ਨੇ ਬੰਦ ਕਰ ਰੱਖਿਆ। ਤਰਨ ਤਾਰਨ ਦੇ ਵਿੱਚ ਦੇਣ ਇਹ ਬਾਰਡਰ ਏਰੀਆ ਭੱਤਾ, ਲੱਗਣਗੇ ਇੱਥੇ ਡਾਕਟਰ ਵੀ ਲੱਗਣਗੇ, ਮਾਸਟਰ ਵੀ ਲੱਗਣਗੇ, ਸਾਰਾ ਕੁਝ ਹੋਊਗਾ। ਇਹ ਸਾਰੀ ਦੀ ਸਾਰੀ ਬੈਲਟ ਡਾਕਟਰਾਂ ਵੱਲੋਂ ਵਿਹਲੀ ਪਈ ਆ, ਮਾਸਟਰਾਂ ਵੱਲੋਂ ਵਿਹਲੀ ਪਈ ਆ, ਤੇ ਬਿਲਕੁਲ ਜਿਹੜੇ ਇਹਨਾਂ ਦੇ ਜਵਾਕ ਆ ਉਹ ਆਪ ਪੜ੍ਹਦੇ ਨੇ। ਜਿਹੜੇ ਸਾਡੇ ਮੰਨ ਲਓ ਪੰਜਾਹ ਪੰਜਾਹ ਪਰਸੈਂਟ ਬਦਲੀਆਂ ਕਰਦੇ ਆ, ਅਖੇ ਬਦਲੀ ਲਾਗੂ ਨਹੀਂ ਹੁੰਦੀ। ਕਿਉਂ ਨਹੀਂ ਹੁੰਦੀ? ਇੱਥੇ ਸ਼ਰਤ ਹੈਗੀ ਹੈ ਪੰਜਾਹ ਪਰਸੈਂਟ ਦੀ। ਮਤਲਬ ਤੁਸੀਂ ਦੇਖੋ ਆਪ ਹੀ ਸ਼ਰਤ ਲਾਉਂਦੇ ਆ ਪੰਜਾਹ ਪਰਸੈਂਟ, ਜਿੱਥੇ ਪੰਜਾਹ ਪਰਸੈਂਟ ਸਟਾਫ ਹੈ ਨਹੀਂ ਉੱਥੇ ਪੜ੍ਹਾਈ ਦਾ ਕੀ ਸੁਪਨਾ ਦੇਖਿਆ ਜਾ ਸਕਦਾ ਜੀ? ਤੁਸੀਂ ਦੱਸੋ ਇਹ ਗੱਲ।
ਬਿਲਕੁਲ।
ਹਾਂਜੀ, ਤੇ ਮਤਲਬ ਕੀ ਆ, ਜੇ ਇਹ ਸਹੀ ਰੂਪ ਦੇ ਵਿੱਚ ਆਪਦੀ ਪਾਲਿਸੀ ਲਾਗੂ ਕਰਨਾ ਚਾਹੁੰਦੇ ਆ, ਤੀਹ ਅਸੀਂ ਸਾਡੀ ਜਥੇਬੰਦੀ ਵੱਲੋਂ ਪੁਰਾਣੀ ਆ ਵੀ ਪ੍ਰਾਇਮਰੀ ਸਕੂਲ ਦੇ ਵਿੱਚ ਪੰਜ ਕਲਾਸਾਂ ਨੇ ਤੇ ਪੰਜ ਟੀਚਰ ਹੋਣੇ ਚਾਹੀਦੇ ਆ। ਉਹ ਕੋਰਟ ਨੇ ਵੀ ਨੋਟਿਸ ਲੈ ਲਿਆ, ਹੁਣ ਡਾਟਾ ਮੰਗ ਲਿਆ ਪੰਜਾਬ ਸਰਕਾਰ ਤੋਂ ਵੀ ਜੇ ਪੰਜ ਕਮਰੇ ਤਾਂ ਪੰਜ ਅਧਿਆਪਕ ਹੋਣੇ ਚਾਹੀਦੇ ਆ। ਪਰ ਇਹ ਕੀ ਕਰਦੇ ਆ, ਨਾ ਉੱਥੇ ਕੋਈ ਪ੍ਰੋਪਰ ਜਿਹੜਾ ਹੈਗਾ ਚੌਂਕੀਦਾਰ ਆ, ਸਫਾਈ ਸੇਵਕ ਰੱਖੇ ਆ ਤਿੰਨ ਹਜ਼ਾਰ ਤੇ। ਤਿੰਨ ਹਜ਼ਾਰ ਤੇ ਆਪਾਂ ਕਹਿ ਦਿੰਦੇ ਹਾਂ ਵੀ ਭਗਵੰਤ ਮਾਨ ਤੁਸੀਂ ਆਪ ਤਿੰਨ ਹਜ਼ਾਰ ਤੇ ਕਿਤੇ ਕੰਮ ਕਰਕੇ ਦੇਖੋ, ਉਦੋਂ ਬਾਅਦ ਤੁਸੀਂ ਦੇਖ ਲਿਓ ਤੁਹਾਡਾ ਚੁੱਲ੍ਹਾ ਤਪਦਾ, ਤੁਹਾਡੇ ਜਵਾਕਾਂ ਨੂੰ ਦਵਾਈ ਮਿਲਦੀ ਆ, ਤੁਹਾਡੇ ਜਵਾਕਾਂ ਨੂੰ ਕੱਪੜੇ ਮਿਲਦੇ ਆ, ਤੁਹਾਡੇ ਜਵਾਕਾਂ ਦੇ ਸ਼ੌਂਕ ਪੂਰੇ ਹੁੰਦੇ ਆ। ਉਹਨਾਂ ਨੂੰ ਵਿਚਾਰਿਆਂ ਨੂੰ ਤਿੰਨ ਹਜ਼ਾਰ ਤੇ ਰੱਖ ਕੇ ਉਹਨਾਂ ਨੂੰ ਪਿਛਲੇ ਪੰਜ ਪੰਜ ਮਹੀਨਿਆਂ ਤੋਂ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ। ਮਿਡ ਡੇ ਮੀਲ ਵਰਕਰਾਂ ਦਾ ਇਹ ਹਾਲ ਆ ਜੀ, ਜਿਹੜੇ ਵਿਚਾਰੇ ਆਪਦੇ ਘਰੇ ਜਵਾਕਾਂ ਨੂੰ ਭੁੱਖੇ ਛੱਡ ਕੇ ਸਕੂਲ ਦੇ ਜਵਾਕਾਂ ਨੂੰ ਰੋਟੀ ਪਕਾਉਣ ਆਉਂਦੇ ਆ, ਉਹਨਾਂ ਨੂੰ ਨਹੀਂ ਦਿੰਦੇ ਉਹ ਪ੍ਰੋਪਰ, ਉਹਨਾਂ ਨੂੰ ਤਿੰਨ ਹਜ਼ਾਰ ਰੁਪਈਆ ਜੀ। ਅਧਿਆਪਕਾਂ ਦਾ ਜਿਹੜਾ ਹੈਗਾ, ਹੁਣ ਕੰਪਿਊਟਰ ਅਧਿਆਪਕ ਪਿਛਲੇ ਲੰਬੇ ਸਮੇਂ ਤੋਂ ਪਹਿਲਾਂ ਸੰਗਰੂਰ ਬੈਠੇ ਰਹੇ ਆ ਜੀ, ਉਹਨਾਂ ਦੀ ਜਿਹੜਾ ਹੈਗਾ ਵਿਭਾਗ ਦੇ ਵਿੱਚ ਉਹਨਾਂ ਨੂੰ ਰੈਗੂਲਰ ਕਰਨ ਦੀ ਗੱਲ ਕੀਤੀ ਗਈ ਸੀ, ਉਹ ਰੈਗੂਲਰ ਨਹੀਂ ਕੀਤੇ ਉਹਨਾਂ ਨੇ। ਨਾਲ ਦੀ ਨਾਲ ਤਰਨ ਤਾਰਨ ਦੇ ਵਿੱਚ ਵੀ ਬੈਠੇ ਆ, ਮੰਗਾਂ ਉਹਨਾਂ ਦੀ ਪੂਰੀ ਕਰਨ ਦੀ ਬਜਾਏ ਉਹਨਾਂ ਦੇ ਨਾਲ ਜਿਹੜਾ ਲਾਠੀਚਾਰਜ ਕਰਦੇ ਆ। ਮੈਰੀਟੋਰੀਅਸ ਵਾਲੇ ਸਾਡੇ ਅਧਿਆਪਕ ਸਾਥੀ ਨੇ, ਉਹਨਾਂ ਨੇ ਇੰਨੇ ਵਧੀਆ ਡਾਕਟਰ, ਇੰਨੇ ਵਧੀਆ ਇੰਜੀਨੀਅਰ ਆ ਜਿਹੜੇ ਉਹ ਸਾਡੇ ਪੰਜਾਬ ਦੀ ਧਰਤੀ ਤੇ ਪੈਦਾ ਕੀਤੇ ਆ, ਉਹਨਾਂ ਨੂੰ ਸਨਮਾਨ ਸਨਮਾਨ ਦੇਣਾ ਤਾਂ ਕੀ ਆ, ਉਹ ਆਪਦੀ ਮੰਗਾਂ ਜਦੋਂ ਸੰਗਰੂਰ ਦੇ ਵਿੱਚ ਸਾਡੇ ਸਤੌਜ ਵਾਲੇ ਮਹਾਰਾਜ ਦੀ ਕੋਠੀ ਵੱਲੀ ਨੂੰ ਵੱਧਦੇ ਆ, ਉਹਦੇ ਮਹਿਲ ਵੱਲੀ ਨੂੰ ਵੱਧਦੇ ਆ, ਤਾਂ ਇਹ ਜਿਹੜੇ ਪੁਲਿਸ ਵਾਲੇ ਡਾਂਗਾ ਲੈ ਕੇ ਉਹਨਾਂ ਨੂੰ ਡਾਂਗਾ ਦੇ ਨਾਲ ਨਵਾਜਦੇ ਨੇ। ਸਾਡੇ ਸੂਬਾ ਪ੍ਰਧਾਨ ਦਿਗਵਿਜੇਪਾਲ ਸ਼ਰਮਾ ਜੀ ਲਗਾਤਾਰ ਉਹਨਾਂ ਦੀ ਸਪੋਰਟ ਦੇ ਵਿੱਚ ਜਥੇਬੰਦੀ ਵੱਲੋਂ ਅਸੀਂ ਵੀ ਜਾਂਦੇ ਆ, ਨਾਲ ਡਾਂਗਾ ਸਾਨੂੰ ਵੀ ਉਹ ਦਿੰਦੇ ਨੇ। ਇਹ ਸਨਮਾਨ ਦਿੰਦੇ ਆ ਵੀ ਲੋਕ ਜਦੋਂ ਹੱਕ ਮੰਗਣਗੇ ਅਸੀਂ ਲੋਕਾਂ ਨੂੰ ਡਾਂਗਾ ਦੇਣੀਆਂ, ਲੋਕਾਂ ਨੂੰ ਫਿਰ ਜਿਹੜਾ ਹੈਗਾ ਉਹ ਸੁਧਾਰਨਾ ਹੈਗਾ। ਇਹ ਜਿਹੜਾ ਸਰਕਾਰ ਦਾ ਖਾਕਾ ਹੈਗਾ ਜੀ। ਇਹ
ਉਹ ਤਾਂ ਕਹਿੰਦੇ ਸੀ ਮੈਂ ਮਾਸਟਰ ਦਾ ਪੁੱਤ ਆ, ਮੈਨੂੰ ਪਤਾ ਮਾਸਟਰਾਂ ਬਾਰੇ।
ਮਾਸਟਰ ਦਾ ਪੁੱਤ ਸੀ ਜਦੋਂ ਉਹਨੂੰ ਉਦੋਂ ਤੱਕ ਸੀਗਾ ਜੀ ਪਤਾ, ਉਹ ਹੁਣ ਇਹ ਭੁਲੇਖਾ ਕੱਢ ਲਓ, ਉਹ ਹੁਣ ਜਿਹੜਾ ਹੈਗਾ ਉਹ ਹਾਕਮ ਆ, ਉਹ ਰਾਜਾ, ਉਹ ਮਾਸਟਰ ਦੇ ਘੇਰੇ ਦੇ ਵਿੱਚੋਂ ਨਿਕਲ ਕੇ ਉਹ ਲੋਕਾਂ ਨੂੰ ਕਿਵੇਂ ਦਬਾਉਣਾ, ਕਿਵੇਂ ਉਹਨਾਂ ਦੇ ਨਾਲ ਝੂਠੇ ਵਾਅਦੇ ਕਰਨੇ ਆ। ਜਿਵੇਂ ਹੁਣ ਕੈਪਟਨ ਅਮਰਿੰਦਰ ਸਿੰਘ ਆਪਦਾ ਸਪਸ਼ਟੀਕਰਨ ਦਿੰਦਾ ਫਿਰਦਾ ਵੀ ਮੈਂ ਤਾਂ ਉਦੋਂ ਗੁਟਕਾ ਸਾਹਿਬ ਦੀ ਸਹੁੰ ਇਹ ਖਾ ਕੇ ਗਈ ਸੀ ਵੀ ਮੈਂ ਨਸ਼ੇ ਦਾ ਲੱਕ ਤੋੜ ਦੂੰ। ਇਹਨਾਂ ਨੇ ਵੀ ਲੋਕਾਂ ਨਾਲ ਵਾਅਦੇ ਆ। ਉਦੋਂ ਬਾਅਦ ਇਹ ਤੋਂ ਪਹਿਲਾਂ ਅਮਿਤ ਸ਼ਾਹ ਕਹਿੰਦੇ ਸੀ ਵੀ ਅਸੀਂ ਪੰਦਰਾਂ ਲੱਖ ਲੋਕਾਂ ਦੇ ਖਾਤੇ 'ਚ ਪਾਉਣੇ ਆ, ਉਹ ਤਾਂ ਸਾਡੇ ਜੁਮਲੇ ਸੀਗੇ ਵੀ ਲੋਕਾਂ ਨੂੰ ਉਦੋਂ ਸਪਸ਼ਟ ਆ, ਤੁਹਾਡੇ ਸਾਹਮਣੇ ਇਹੀ ਆ। ਹੁਣ ਜਦੋਂ ਆ ਨਗਰ ਨਿਗਮ ਦੀਆਂ ਤੇ ਨਗਰ ਕੌਂਸਲ ਦੀਆਂ ਚੋਣਾਂ ਆ ਰਹੀਆਂ, ਲੋਕ ਦੱਸ ਦੇਣਗੇ ਇਹਨਾਂ ਨੂੰ ਵੀ ਤੁਸੀਂ ਕੀ ਹੋ, ਜੇ ਲੋਕਾਂ ਨੇ ਇਹਨਾਂ ਨੇ ਕੰਮ ਕੀਤੇ ਨੇ। ਤੇ ਜਦੋਂ ਇਹਨਾਂ ਦੇ ਪੰਚ ਸਰਪੰਚ ਆਪ ਕਹਿੰਦੇ ਆ ਵੀ ਸਾਨੂੰ ਦੋ ਹਜ਼ਾਰ ਰੁਪਈਆ ਜਿਹੜਾ ਤਨਖਾਹ ਦਿੰਦੇ ਆ, ਤੇ ਜਦੋਂ ਦੇ ਅਸੀਂ ਸਰਪੰਚ ਬਣੇ ਬਾਈ ਉਹਨਾਂ ਨੂੰ ਵੀ ਤਨਖਾਹ ਨਹੀਂ ਮਿਲੀ। ਸਰਪੰਚਾਂ ਦੇ ਵੀ ਦੁੱਖੜੇ ਤੁਸੀਂ ਜ਼ਰੂਰ ਸਰਕਾਰ ਦੇ ਜਿਹੜੇ ਹੈਗੇ ਆ ਉਹ ਲੋਕਾਂ ਦੇ ਸਾਹਮਣੇ ਲੈ ਕੇ ਆਓ। ਕੱਲ੍ਹ ਹੀ ਸਾਨੂੰ ਇਹਨਾਂ ਦਾ ਇੱਕ ਖਾਸ ਸਰਪੰਚ ਜਿਹੜਾ ਹੈਗਾ ਉਹ ਮਿਲਿਆ, ਜਦੋਂ ਉਹਨੂੰ ਪੁੱਛਿਆ ਬਾਈ ਕਿੰਨੇ ਕਿ ਤਨਖਾਹ ਤਨਖੂਹ ਮਿਲ ਜਾਂਦੀ ਆ, ਹੱਸ ਕੇ ਕਹਿੰਦੇ ਸਾਨੂੰ ਦੋ ਹਜ਼ਾਰ ਰੁਪਈਆ ਤਨਖਾਹ, ਪਰ ਸਰਕਾਰ ਨੇ ਦਿੱਤੀ ਨਹੀਂ ਹੈਗੀ।
ਉਹ ਵੀ ਨਹੀਂ ਹਜੇ ਤੱਕ ਦਿੱਤੀ ਹੈ।
ਹਾਂਜੀ ਹਾਂਜੀ, ਤੇ ਅਸੀਂ ਜਦੋਂ ਇੱਥੇ ਮੰਗਦੇ ਆ ਰੈਗੂਲਰ ਕਰਨ, ਸਾਨੂੰ ਸਾਰਿਆਂ ਨੂੰ ਪੂਰੀਆਂ ਤਨਖਾਹਾਂ ਦੇਣ ਤੇ ਜਿਹੜਾ ਬਜਟ ਜਿਹੜਾ ਹੈਗਾ ਇਹ ਪ੍ਰੋਪਰ ਜਾਰੀ ਕਰਨ।
ਅੱਜ ਪਿੰਡੋਂ ਪਿੰਡ ਜਾ ਕੇ ਕੀ ਕਹੋਗੇ ਲੋਕਾਂ ਨੂੰ?
ਲੋਕਾਂ ਨੂੰ ਅਸੀਂ ਇਹੀ ਕਵਾਂਗੇ, ਲੋਕ ਏਕਤਾ ਜਿਹੜੀ ਵੱਡੀ ਹੁੰਦੀ ਆ, ਜੇ ਵੋਟਾਂ ਦੇ ਨਾਲ ਲੋਕ ਤਾਕਤ ਬਦਲਦੀ ਤਾਂ ਜਦੋਂ ਅੰਗਰੇਜ਼ ਛੱਡ ਕੇ ਗਏ ਆ, ਸਾਡੇ ਕਾਲੇ ਅੰਗਰੇਜ਼ਾਂ ਨੂੰ ਬਿਠਾ ਕੇ ਗਏ ਆ, ਭਗਤ ਸਿੰਘ ਨੇ ਇਹੀ ਕਿਹਾ ਸੀਗਾ ਵੀ ਜਿੰਨਾ ਚਿਰ ਮਨੁੱਖ ਤੋਂ ਹੱਥੋਂ ਮਨੁੱਖ ਦੀ ਲੁੱਟ ਹੈ ਜਿਹੜੀ ਉਹ ਖਤਮ ਨਹੀਂ ਹੁੰਦੀ, ਓਨਾ ਚਿਰ ਇੱਥੇ ਸਮਾਜ ਨਹੀਂ ਸਿਰਜਿਆ ਜਾ ਸਕਦਾ। ਅਸੀਂ ਲੋਕਾਂ ਨੂੰ ਇਹ ਕਹਿ ਦਿੰਦੇ ਹਾਂ, ਜਿੰਨਾ ਚਿਰ ਜਿਹੜੀ ਵੀ ਰਾਜਨੀਤਿਕ ਪਾਰਟੀ ਕਾਰਪੋਰੇਟਾਂ ਨਾਲ ਜੱਫੀਆਂ ਪਾਊਗੀ, ਕਾਰਪੋਰੇਟਾਂ ਨੂੰ ਰਾਜ ਸਭਾ ਦੇ ਵਿੱਚ ਭੇਜੂਗੀ, ਕਾਰਪੋਰੇਟਾਂ ਨੂੰ ਐਮਪੀ ਦੀਆਂ ਜਿਹੜੀਆਂ ਟਿਕਟਾਂ ਦੇਊਗੀ, ਕਾਰਪੋਰੇਟਾਂ ਨੂੰ ਜਿਹੜਾ ਐਮਐਲਏ ਦੀਆਂ ਟਿਕਟਾਂ ਦੇ ਕੇ ਤੁਹਾਨੂੰ ਖਰੀਦਣ ਦਾ, ਤੁਹਾਨੂੰ ਧੋਖੇ ਵਿੱਚ ਰੱਖਣ ਦਾ, ਤੁਹਾਡੀਆਂ ਵੋਟਾਂ ਦਾ ਮੁੱਲ ਪਾਉਣ ਦੀ ਜਦੋਂ ਗੱਲ ਕਰਨਗੇ ਤਾਂ ਇਹਨਾਂ ਤੋਂ ਆਪਾਂ ਬਾਹਲਾ ਆਸ ਨਹੀਂ ਰੱਖ ਸਕਦੇ। ਲੋਕੋ ਤੁਸੀਂ ਜਾਗਰਤ ਹੋਵੋ, ਲੋਕੋ ਤੁਸੀਂ ਆਪਦੇ ਹੱਕਾਂ ਨੂੰ ਪਛਾਣੋ। ਜਦੋਂ ਇਹ ਵੋਟਾਂ ਤੁਹਾਡੀਆਂ ਖਰੀਦਣ ਆਉਂਦੇ ਆ, ਉਦੋਂ ਇਹਨਾਂ ਨੂੰ ਸਬਕ ਸਿਖਾਓ ਵੀ ਅਸੀਂ ਆਪਦੀ ਵੋਟ ਪੰਜ ਸਾਲਾਂ ਲਈ ਤੁਹਾਨੂੰ ਹਜ਼ਾਰ ਜਾਂ ਦੋ ਹਜ਼ਾਰ ਜਾਂ ਪੰਜ ਹਜ਼ਾਰ ਪਿੱਛੇ ਨਹੀਂ, ਸਾਡੇ ਜਿਹੜੇ ਜਵਾਕਾਂ ਨੂੰ ਪੂਰਾ ਰੁਜ਼ਗਾਰ ਮਿਲਣਾ ਚਾਹੀਦਾ, ਸਾਡੇ ਜਵਾਕਾਂ ਨੂੰ ਪੂਰੀ ਪੜ੍ਹਾਈ ਮਿਲਣੀ ਚਾਹੀਦੀ ਆ, ਸਾਡੇ ਘਰੇ ਜਿਹੜੇ ਬੁੱਢੇ ਮਾਤਾ ਪਿਤਾ ਬੈਠੇ ਆ ਉਹਨਾਂ ਨੂੰ ਪ੍ਰੋਪਰ ਇਲਾਜ ਮਿਲਣਾ ਚਾਹੀਦਾ, ਸਾਡੇ ਜਿਹੜੇ ਹੈਗੇ ਆ ਸਮਾਜ ਦੇ ਵਿੱਚ ਨਸ਼ੇ ਆ ਜਿਹੜੇ ਘਰ ਕਰ ਚੁੱਕੇ, ਉਹ ਨਸ਼ੇ ਖਤਮ ਹੋਣੇ ਚਾਹੀਦੇ ਆ। ਹਰੇਕ ਪਾਰਟੀ ਦਾ ਖਾਕਾ ਲੋਕਾਂ ਨੂੰ ਬੁੱਧੂ ਬਣਾਉਣਾ, ਵੋਟਾਂ ਲੈ ਕੇ ਪੰਜ ਸਾਲ ਵਾਸਤੇ ਲੋਕਾਂ ਦੇ ਵੱਲੀ ਨਾ ਝਾਕਣਾ।
ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਤਾਂ ਗੱਲਬਾਤ ਕੀਤੀ ਡੀਟੀਐਫ ਦੇ ਆਗੂਆਂ ਦੇ ਨਾਲ। ਪੁਰਾਣੀ ਪੈਨਸ਼ਨ ਸਕੀਮ ਨੂੰ ਲੈ ਕੇ ਅੱਜ ਪੂਰੇ ਪਿੰਡਾਂ ਦੇ ਵਿੱਚ ਜਾਣਗੇ, ਤਰਨਤਾਰਨ ਦੇ ਪਿੰਡਾਂ ਵਿੱਚ ਜਾ ਕੇ ਇਹ ਪ੍ਰਚਾਰ ਕਰਨਗੇ ਕਿ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਗਏ ਸੀ, ਜੋ ਸਾਨੂੰ ਲਾਰੇ ਲਾਏ ਗਏ ਸੀ, ਉਹ ਪੂਰੇ ਨਹੀਂ ਕੀਤੇ ਗਏ। ਲੋਕਾਂ ਨੂੰ ਜਾਗਰੂਕ ਕਰਨ ਲਈ ਇਹ ਪਿੰਡੋਂ ਪਿੰਡੀ ਜਾ ਰਹੇ ਨੇ। ਤਸਵੀਰਾਂ ਇੱਕ ਵਾਰ ਮੈਂ ਕਹੂੰਗਾ ਕਿ ਇੱਕ ਵਾਰ ਘੁੰਮ ਕੇ ਦਿਖਾ ਦਿਓ। ਇੱਥੋਂ ਇਹਨਾਂ ਨੇ ਤੁਰਨਾ ਹੈ ਤਾਂ ਸਾਰੇ ਪਾਸੇ ਜਿਹੜੇ ਅਧਿਆਪਕ ਹੈ ਅੱਜ ਜਾਂ ਅਧਿਆਪਕਾਂ ਦੇ ਨਾਲ ਲੱਗਦੀਆਂ ਜਥੇਬੰਦੀਆਂ ਜਿਹੜੀਆਂ, ਉਹ ਪਿੰਡੋਂ ਪਿੰਡੀ ਜਾ ਕੇ ਇਸ ਚੀਜ਼ ਬਾਰੇ ਪ੍ਰਚਾਰ ਕਰਨਗੀਆਂ।